ਮੈਨੂੰ ਤਾਂ ਅਜੇ ਤੱਕ ਇਹ ਨਹੀਂ ਸਮਝ ਆਈ ਕਿ ਜਿਹੜੇ ਇਲਜ਼ਾਮ ਲਾ ਕੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਕੱਢਿਆ ਗਿਆ, ਉਹ ਇਲਜ਼ਾਮ ਹੁਣ ਹੀ ਕਿਉਂ ਲੱਗੇ ਨੇ? ਤੇ ਰਹੀ ਗੱਲ ਧਾਮੀ ਸਾਹਿਬ ਦੀ, ਧਾਮੀ ਸਾਹਿਬ ਨੂੰ ਤੇ ਆਪਦੇ ਸਜ਼ਾ ਹੀ ਮਿਲੀ ਆ ਕੀਤੇ ਹੋਏ ਕੰਮਾਂ ਦੀ। ਅਕਾਲੀ ਦਲ ਦਾ ਵੀ ਬੇੜਾ ਬਹਾਤਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੂੰ ਤਹਿਸ ਨਹਿਸ ਕਰਕੇ ਰੱਖਣ ਵਾਲਾ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਬਹੁਤ ਵੱਡਾ ਹੱਥ ਆ। ਅੱਜ ਜਿਹੜੇ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਨੇ ਜਾਂ ਮੈਨੇਜਰ ਨੇ ਜਾਂ ਪ੍ਰਬੰਧ ਚਲਾ ਰਹੇ ਨੇ, ਮੈਂ ਤਾਂ ਅੱਗੇ ਵੀ ਡੋਪ ਟੈਸਟ ਦੀ ਬੜੀ ਯਾਰ ਫਿਰ ਉਹ ਟਰੋਲ ਜੇ ਬਣ ਜਾਂਦੇ ਯਾਰ ਜੇ ਮੈਂ ਡੋਪ ਟੈਸਟ ਦੀ ਗੱਲ ਕਰਦਾ।
ਤੁਸੀਂ ਵੱਡੇ ਇਲਜ਼ਾਮ ਲਗਾ ਰਹੇ ਹੋ ਸਵਿੰ- ਅ, ਹਰਜਿੰਦਰ ਸਿੰਘ ਧਾਮੀ ਹੋਣਾਂ ਦਾ ਕਿ ਅਕਾਲੀ ਦਲ ਦਾ ਬੇੜਾ ਬਹਾਤਾ, ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਕਾਫੀ ਡਾਊਨ ਚਲੀ ਗਈ। ਕਿ ਹੁਣ ਧਾਮੀ ਸਾਹਿਬ ਦਾ ਜੇ ਅਸਤੀਫਾ ਜਿਹੜਾ ਐਕਸੈਪਟ ਕੀਤਾ ਜਾਂਦਾ, ਅਕਾਲੀ ਦਲ 'ਚ ਸੁਧਾਰ ਆ ਸਕਦਾ, ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸੁਧਾਰ ਆ ਸਕਦਾ?
ਨਹੀਂ, ਮੈਂ ਇਲਜ਼ਾਮ ਨਹੀਂ ਲਾ ਰਿਹਾ, ਇਹ ਤਾਂ ਜੱਗ ਜ਼ਾਹਰ ਗੱਲਾਂ ਵਾ। ਹੁਣ ਅਕਾਲੀ ਦਲ ਵਾਲੇ ਵੀ ਤੇ ਉਹੀ ਗੱਲ ਵੇਂਹਦੇ ਆ ਕਿ ਜਿਹੜਾ ਗੋਡੀ ਹੱਥ ਲਾਉਂਦਾ ਉਹਨੂੰ ਚੁੱਕ ਕੇ ਪ੍ਰਧਾਨ ਬਣਾ ਦਿੰਦੇ। ਹੁਣ ਕਰੀਏ ਕੀ, ਬੜਾ ਸਿਆਪਾ ਪਿਆ ਇੱਥੇ ਤੇ। ਜੇ ਦੂਜੀਆਂ ਪਾਰਟੀਆਂ ਦੇ ਸੀਐਮ ਸਾਹਿਬ ਜਾ ਕੇ ਮੋਦੀ ਸਾਹਿਬ ਨੂੰ ਮਿਲ ਸਕਦੇ ਆ, ਅਮਿਤ ਸ਼ਾਹ ਜੀ ਨੂੰ ਮਿਲ ਸਕਦੇ ਆ, ਨੱਡਾ ਸਾਹਿਬ ਨੂੰ ਮਿਲ ਸਕਦੇ ਆ ਜਾਂ ਹੋਰ ਸੀਨੀਅਰ ਲੀਡਰਸ਼ਿਪ ਨੂੰ ਮਿਲ ਸਕਦੇ ਸੈਂਟਰ ਦੀ ਨੂੰ, ਤੇ ਸਾਡੀ ਕੌਮ ਦਾ ਜਥੇਦਾਰ ਕਿਉਂ ਨਹੀਂ ਮਿਲ ਸਕਦਾ ਬਈ? ਨਹੀਂ, ਮਤਲਬ ਜਿਹਨੇ ਕੌਮ ਸਾਂਭ ਕੇ ਰੱਖਣੀ ਆ ਉਹਨੂੰ ਹਰ ਇੱਕ ਨਾਲ ਗੱਲ ਕਰਨੀ ਪੈਣੀ, ਕਿਉਂ ਨਾ ਕਰਨਗੇ ਜਥੇਦਾਰ ਸਾਹਿਬ ਗੱਲ?
ਹੂੰ
ਅੱਛਾ, ਜਿਹੜੇ ਬੰਦੇ ਕਹਿੰਦੇ ਆ ਯਾਰ ਅੱਜ ਕੌਣ ਕਹਿੰਦੇ ਆ? ਅਕਾਲੀ ਦਲ ਵਾਲੇ ਕਹਿੰਦੇ ਆ ਨਾ, ਤੇ ਕੀ ਗੱਲ ਅਕਾਲੀ ਦਲ ਦੀ ਭਾਈਵਾਲੀ ਨਹੀਂ ਰਹੀ ਬੀਜੇਪੀ ਨਾਲ? ਉਦੋਂ ਬੀਜੇਪੀ ਚੰਗੀ, ਅੱਜ ਬੀਜੇਪੀ ਮਾੜੀ ਹੋ ਗਈ ਹੈ।
ਬਿਕਰਮ ਸਿੰਘ ਮਜੀਠੀਆ ਹੋਣਾਂ ਦੀ ਅ, ਭਾਣਜੀ ਦੇ ਵਿਆਹ ਦੀ ਗੱਲ ਕੀਤੀ ਆ, ਉੱਥੇ ਤੁਸੀਂ ਵੀ ਪਹੁੰਚੇ ਸੀ, ਕਾਫੀ ਲੀਡਰ ਪਹੁੰਚੇ ਸੀ। ਕੀ ਲੱਗਦਾ ਇਹ ਵਿਆਹ ਨੂੰ ਸਿਆਸਤ ਦੇ ਨਾਲ ਵੇਖਿਆ ਜਾ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਲਬੀਰ ਸਿੰਘ ਗਿੱਲ ਹੋਣਾਂ ਦੀਆਂ ਨਜ਼ਦੀਕੀਆਂ ਅਕਾਲੀ ਦਲ ਨੂੰ ਵੱਧ ਸਕਦੀਆਂ?
ਬਾਕੀ ਤੁਸੀਂ ਮਜੀਠੀਆ ਸਾਹਿਬ ਦਾ ਨਾਂ ਲੈਂਦੇ, ਬਾਦਲ ਸਾਹਿਬ ਦੀ ਬੇਟੀ ਆ, ਭਾਂਜੀ ਆ, ਠੀਕ ਹੈ ਮਜੀਠੀਆ ਸਾਹਿਬ ਦੀ, ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਪਰ ਬੇਟੀ ਤੇ ਬਾਦਲ ਸਾਹਿਬ, ਸਾਨੂੰ ਤਾਂ ਬਾਦਲ ਸਾਹਿਬ ਦਾ ਭਰਾ ਸੱਦਾ ਆਇਆ, ਮਜੀਠੀਆ ਸਾਹਿਬ ਵੱਲੋਂ ਸੱਦਾ ਨਹੀਂ ਆਇਆ ਸਾਨੂੰ।
ਹੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਕਹਿੰਦੇ ਜੇ ਮੈਨੂੰ ਸੱਦਿਆ ਵੀ ਜਾਂਦਾ ਨਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਕਹਿੰਦੇ ਮੈਨੂੰ ਸੱਦਦੇ ਵੀ ਮੈਂ ਤਾਂ ਵੀ ਨਾ ਇਹੋ ਜਿਹੇ ਬੰਦਿਆਂ ਦੇ ਵਿਆਹ ਜਾਂਦਾ।
ਨਹੀਂ, ਚਲੋ ਵੱਖਰੀ ਗੱਲ ਆ, ਜਾਣਾ ਨਹੀਂ ਜਾਣਾ ਵੱਖਰੀ ਗੱਲ ਆ, ਪਰ ਮੈਂ ਜੋ ਮਹਿਸੂਸ ਕਰਦਾ ਸੱਦਣਾ ਚਾਹੀਦਾ ਸਾਡੀ ਸਟੇਟ ਦੇ ਸੀਐਮ ਸੀਗੇ। ਮੈਂ ਸਾਰੇ ਜਥੇਦਾਰ ਸਾਹਿਬਾਨ ਦਾ ਸਤਿਕਾਰ ਕਰਦਾ, ਜਿੰਨੇ ਵੀ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸਾਰਿਆਂ ਦਾ ਸਤਿਕਾਰ ਕਰਦਾ, ਪਰ ਜੋ ਕੁਆਲਿਟੀ ਗਿਆਨੀ ਹਰਪ੍ਰੀਤ ਸਿੰਘ ਦੇ ਵਿੱਚ ਹੈ, ਮੈਂ ਸਤਿਕਾਰ ਸਾਰਿਆਂ ਦਾ ਕਰਦਾ, ਸਾਰਿਆਂ 'ਚ ਕੁਆਲਿਟੀ ਆ, ਪਰ ਇਹਨਾਂ 'ਚ ਇੱਕ ਵੱਖਰੀ ਕੁਆਲਿਟੀ ਦੇ ਇਨਸਾਨ ਨੇ।
ਤੁਹਾਡਾ ਕਹਿਣ ਦਾ ਮਤਲਬ ਕਿ ਮਜਬੂਰੀ ਸੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ?
ਸ਼ਾਇਦ ਮਜਬੂਰੀ ਹੋਊਗੀ, ਉਦੋਂ ਨਹੀਂ ਬੋਲਿਆ, ਅੱਜ ਬੋਲੇ ਆ। ਅੱਜ ਤਾਂ ਬੋਲਿਆ ਕਿ ਉਹਨਾਂ ਨੂੰ ਹੀ ਬਾਹਰ ਕਰਤਾ ਤਾਂ ਉਹਨਾਂ ਨੇ ਫਿਰ ਵੇਖੋ ਭਾਈ ਹੁਣ ਤੇ ਦੱਸਾਂਗੇ ਹੀ ਫਿਰ, ਜੋ ਸਾਨੂੰ ਬੰਨੇ ਕਰੋਗੇ ਤਾਂ ਅਸੀਂ ਤਾਂ ਦੱਸਾਂਗੇ ਕੀ ਕੁਛ ਹੁੰਦਾ ਰਿਹਾ ਉੱਥੇ।
ਤਲਬੀਰ ਨੇ ਫਲਾਣੇ ਬੰਦੇ ਦਾ ਮੁੱਦਾ ਚੁੱਕਾ, ਇਹਨੂੰ ਡਾਊਨ ਕਰ ਦਿਓ। ਰਵੀ ਕਰਨ ਨੇ ਫਲਾਨੀ ਗੱਲ ਕਰਤੀ, ਪਾਰਟੀ ਚੋਂ ਬਾਹਰ ਕੱਢ ਦਿਓ। ਟਿੱਕੇ ਨੇ ਫਲਾਨੀ ਗੱਲ ਕਰਤੀ, ਪਾਰਟੀ ਚੋਂ ਬਾਹਰ ਕੱਢ ਦਿਓ। ਬੋਨੀ ਨੇ ਫਲਾਨੀ ਗੱਲ ਕਰਤੀ, ਪਾਰਟੀ ਚੋਂ ਬਾਹਰ ਕੱਢ ਦਿਓ। ਯਾਰ ਇਦਾਂ ਪਾਰਟੀ ਕਿੱਦਾਂ ਬਚੂਗੀ?
ਤੁਹਾਨੂੰ ਲੱਗਦਾ ਅਕਾਲੀ ਦਲ ਬਚਣਾ ਚਾਹੀਦਾ? ਪੰਜਾਬ ਦੀ ਖੇਤਰੀ ਪਾਰਟੀ ਹੈ, ਕਿਉਂਕਿ ਹਮੇਸ਼ਾ ਹੀ ਹਰ ਬੰਦਾ ਕਹਿੰਦਾ ਹੈ।
ਸੌ ਸੌ ਪਰਸੈਂਟ ਬਚਣਾ ਚਾਹੀਦਾ ਅਕਾਲੀ। ਪੰਜਾਬ ਦੀ ਖੇਤਰੀ ਪਾਰਟੀ ਹੀ ਪੰਜਾਬ ਦਾ ਧਿਆਨ ਰੱਖ ਸਕਦੀ ਹੈ।
ਗਿੱਲ ਸਾਹਿਬ, ਤੁਹਾਡੀ ਵੀ ਜਿਹੜੀ ਸਿਆਸਤ ਹੈ ਅਕਾਲੀ ਦਲ ਤੋਂ ਸਟਾਰਟ ਹੋਈ ਸੀ, ਅੱਜ ਜਿੱਥੋਂ ਤੱਕ ਅਕਾਲੀ ਦਲ ਦਾ ਗ੍ਰਾਫ ਚੱਲ ਗਿਆ, ਦਿਲ ਦੇ ਵਿੱਚ ਦਰਦ ਹੁੰਦਾ ਹੈ ਕਿ ਜੀ?
ਨਹੀਂ ਹੁੰਦਾ, ਮਹਿਸੂਸ ਹੁੰਦਾ। ਮੇਰੇ ਪਰਿਵਾਰ ਦੇ ਵਿੱਚ ਲੜਾਈ ਪੈਂਦੀ ਕਦੀ ਕਦੀ, ਅਜੇ ਵੀ ਮੇਰੇ ਫਾਦਰ ਸਾਹਿਬ ਬੜੇ ਪਾਸ਼ਕ ਨੇ ਅਕਾਲੀ ਦਲ ਦੇ ਹੈ। ਮੇਰੇ ਜਦ ਮਜੀਠੀਆ ਸਾਹਿਬ ਚ ਤਾਂ ਸੂਈ ਨਹੀਂ ਲੰਘਦੀ, ਪਰ ਉਹ ਕੋਈ ਕਾਨਾ ਫੂਸੀਆਂ ਨੇ ਸਾਡੇ ਚ ਇਹੋ ਜਿਹੀ ਤਰਾੜ ਪਾਈ, ਹੁਣ ਸਾਰੀ ਜ਼ਿੰਦਗੀ ਨਹੀਂ ਲਾਗੇ ਲੱਗ ਸਕਦੇ, ਕਿਉਂਕਿ ਮੈਂ ਵੀ ਬਰਦਾਸ਼ਤ ਬੜੇ ਕੀਤੀ, ਮੈਂ ਬਹੁਤ ਬਰਦਾਸ਼ਤ ਕੀਤਾ, ਬੜਾ ਕੁਝ ਮੈਂ ਸਰੀਰ ਤੇ ਝੱਲਿਆ, ਪਰ ਅਖੀਰ ਦੀ ਬਾਕੀ ਇੱਕੋ ਫੈਸਲਾ ਕੀਤਾ ਕਿ ਬਹੁਤ ਲੰਮੇ ਸਮੇਂ ਤੋਂ ਛੇ ਅੱਠ ਮਹੀਨੇ ਤੋਂ ਸੋਚਦੇ ਕਿ ਜੇ ਇਹਨੂੰ ਛੱਡਣਾ ਤੇ ਫਿਰ ਇਹਦੇ ਬਾਅਦ ਚ ਮੱਥੇ ਨਹੀਂ ਲੱਗਣਾ। ਇਹਦੇ ਇਹ ਤੇ ਪੈਕਟਾਂ ਦੀ ਗੱਲ ਜੀ ਚੱਲਦੀ, ਪਤਾ ਨਹੀਂ ਕਿਹੜੇ ਪੈਕਟ, ਪੈਕਟ ਆ ਗਿਆ, ਪੈਕਟ ਚੱਲ ਗਿਆ, ਪੈਕਟ ਆ ਗਿਆ, ਪੈਕਟ ਪੈਕਟਾਂ ਨੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਾਰਤਾ।
ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਸੇਵਾ ਮੁਕਤ ਕਰਨ ਤੋਂ ਬਾਅਦ ਲਗਾਤਾਰ ਸਿਆਸਤ ਭਖੀ ਹੋਈ ਹੈ। ਉਧਰ ਅਸਤੀਫਿਆਂ ਦੀ ਝੜੀ ਵੀ ਲੱਗੀ ਹੋਈ ਹੈ। ਕਿਰਪਾਲ ਸਿੰਘ ਬਡੂੰਗਰ ਅਤੇ ਹਰਜਿੰਦਰ ਸਿੰਘ ਧਾਮੀ ਹੁਣਾਂ ਵੱਲੋਂ ਵੀ ਅਸਤੀਫੇ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤਲਬੀਰ ਸਿੰਘ ਗਿੱਲ ਸਾਡੇ ਨਾਲ ਨੇ। ਗਿੱਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਜਿਹੜਾ ਉਹ ਸੇਵਾ ਮੁਕਤ ਕੀਤਾ ਗਿਆ, ਉਸ ਤੋਂ ਬਾਅਦ ਲਗਾਤਾਰ ਜਿਹੜੀ ਸਿਆਸਤ ਭਖੀ ਹੋਈ ਹੈ ਤੇ ਖਾਸ ਕਰਕੇ ਧਾਮੀ ਸਾਹਿਬ ਨੇ ਵੀ ਅਸਤੀਫਾ ਦੇ ਦਿੱਤਾ। ਅਕਸਰ ਹੀ ਤੁਸੀਂ ਸਾਡੇ ਚੈਨਲ ਤੇ ਬਹੁਤ ਸਾਰੇ ਸਵਾਲ ਜਿਹੜੇ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਚੁੱਕਦੇ ਰਹੇ ਹੋ, ਧਾਮੀ ਸਾਹਿਬ ਤੇ ਚੁੱਕਦੇ ਹੋ, ਆਖਰ ਧਾਮੀ ਸਾਹਿਬ ਨੇ ਅਸਤੀਫਾ ਦੇ ਹੀ ਦਿੱਤਾ।
ਦੇਖੋ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸੇਵਾ ਮੁਕਤ ਕਰਨਾ, ਮੈਂ ਸਮਝਦਾ ਕਿ ਕੋਈ ਐਡੀ ਚੰਗੀ ਗੱਲ ਨਹੀਂ। ਮੈਨੂੰ ਤਾਂ ਅਜੇ ਤੱਕ ਇਹ ਨਹੀਂ ਸਮਝ ਆਈ ਕਿ ਜਿਹੜੇ ਇਲਜ਼ਾਮ ਲਾ ਕੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਕੱਢਿਆ ਗਿਆ, ਉਹ ਇਲਜ਼ਾਮ ਹੁਣ ਹੀ ਕਿਉਂ ਲੱਗੇ ਨੇ? ਦੋ ਦਸੰਬਰ ਤੋਂ ਬਾਅਦ ਉਹ ਇਲਜ਼ਾਮ ਕਿਉਂ ਲੱਗੇ ਨੇ, ਉਦੋਂ ਪਹਿਲਾਂ ਕਿਉਂ ਨਹੀਂ ਲੱਗੇ? ਗਿਆਨੀ ਹਰਪ੍ਰੀਤ ਸਿੰਘ ਜੀ ਬਹੁਤ ਲੰਮਾ ਸਮਾਂ ਮੁਕਤਸਰ ਸੇਵਾ ਕੀਤੀ। ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਰਹੇ, ਗਿਆਨੀ ਹਰਪ੍ਰੀਤ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਤੇ ਦੋ ਦਸੰਬਰ ਤੋਂ ਬਾਅਦ ਜਾ ਕੇ ਕਿਉਂ ਉਹਨਾਂ ਤੇ ਇਲਜ਼ਾਮ ਲੱਗੇ, ਪਹਿਲਾਂ ਕਿਉਂ ਨਹੀਂ ਲੱਗੇ? ਸੋ ਇਸ ਕਰਕੇ ਉਹ ਇੱਕ ਬਹਾਨਾ ਬਣਾਇਆ ਗਿਆ, ਉਹਨਾਂ ਨੂੰ ਕੱਢਣ ਦਾ ਬਹਾਨਾ ਬਣਾਇਆ ਗਿਆ। ਔਰ ਉਹਨਾਂ ਨੇ ਵੀ ਵੇਖੋ, ਜਿਹੜਾ ਇੱਕ ਬੰਦਾ ਤਖਤ ਸਾਹਿਬ ਦੇ ਅੰਦਰ ਜਾ ਕੇ ਗੁਰੂ ਦੀ ਹਾਜ਼ਰੀ ਦੇ ਵਿੱਚ ਸਭ ਕੁਝ ਕਹਿ ਆਵੇ, ਮੈਂ ਸਮਝਦਾ ਕਿ ਅਸੀਂ ਗੁਰੂ ਦੇ ਸਿੱਖ ਹੋਣ ਦੇ ਨਾਤੇ ਸਾਨੂੰ ਵਿਸ਼ਵਾਸ ਹੈ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਨੇ ਤਖਤ ਸਾਹਿਬ ਦੇ ਅੰਦਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਹਿਤਾ ਵਾ, ਉਹ ਬਿਲਕੁਲ ਸੱਚ ਹੈ। ਆਪਾਂ ਬੰਦੇ ਸਟੈਂਡ ਕਰਕੇ ਕਿਸੇ ਦੀ ਛਵੀ ਖਰਾਬ ਕਰਨਾ, ਉਹ ਹਰ ਬੰਦਾ ਕਿਸੇ ਨਾ ਕਿਸੇ ਦੀ ਕਰ ਲੂਗਾ। ਉਹ ਸਿਰਫ ਇੱਕ ਬਹਾਨਾ ਬਣਾ ਕੇ ਉਹਨਾਂ ਨੂੰ ਕੱਢਿਆ ਗਿਆ, ਕਿਉਂਕਿ ਦੋ ਦਸੰਬਰ ਦਾ ਫੈਸਲਾ ਜਿਹੜਾ ਉਹ ਹਜਮ ਨਹੀਂ ਹੋ ਰਿਹਾ। ਤੇ ਰਹੀ ਗੱਲ ਧਾਮੀ ਸਾਹਿਬ ਦੀ, ਧਾਮੀ ਸਾਹਿਬ ਨੂੰ ਤੇ ਆਪਦੇ ਸਜ਼ਾ ਹੀ ਮਿਲੀ ਆ ਕੀਤੇ ਹੋਏ ਕੰਮਾਂ ਦੀ, ਕਿਉਂਕਿ ਉਹਨਾਂ ਨੇ ਵੇਖੋ ਅਕਾਲੀ ਦਲ ਦਾ ਵੀ ਬੇੜਾ ਬਹਾਤਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੂੰ ਤਹਿਸ ਨਹਿਸ ਕਰਕੇ ਰੱਖਣ ਵਾਲਾ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਬਹੁਤ ਵੱਡਾ ਹੱਥ ਆ, ਬਹੁਤ ਵੱਡਾ ਹੱਥ ਆ। ਔਰ ਹਰ ਗੱਲ ਤੇ ਮਤਲਬ ਆਪਣੀ ਸਿਆਣਪ ਝਾੜਨੀ, ਔਰ ਉਹਨਾਂ ਦੀ ਸਿਆਣਪ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਲੈ ਕੇ ਬਹਿ ਗਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਲੈ ਕੇ ਬਹਿ ਗਈ। ਮਤਲਬ ਜਿਹੜਾ ਉਹਦਾ ਚਹੇਤਾ ਸੀ, ਭਾਵੇਂ ਉਹ ਲੁੱਟ ਕੇ ਖਾ ਗਿਆ ਸੰਸਥਾ ਨੂੰ, ਉਹਨੂੰ ਕਲੀਨ ਚਿੱਟ ਉਹਨੇ ਦੇਣੀ ਹੀ ਦੇਣੀ, ਜਿਹੜਾ ਉਹਦਾ ਚਹੇਤਾ ਹੈ। ਮੈਨੂੰ ਯਾਦ ਆ ਯਾਰ, ਜਦੋਂ ਡਾਕਟਰ ਏਪੀ ਸਿੰਘ ਨੂੰ ਕਲੀਨ ਚਿੱਟ ਦਿੱਤੀ, ਅੱਜ ਕੋਈ ਮੰਨ ਜੇ ਨਾ ਮੁੱਕਰ ਜੇ ਵੱਖਰੀ ਗੱਲ ਆ। ਬਿਕਰਮ ਸਿੰਘ ਮਜੀਠੀਆ ਇਹਦੇ ਨਾਲ ਲੜਿਆ ਸੀਗਾ ਉਸ ਟਾਈਮ ਕਿ ਤੂੰ ਸਾਨੂੰ ਬਗੈਰ ਪੁੱਛੋ ਕਲੀਨ ਚਿੱਟ ਕਿੱਦਾਂ ਦਿੱਤੀ। ਸੋ ਇਸ ਕਰਕੇ ਜਿਹੜਾ ਉਹਦਾ ਚਹੇਤਾ ਵਾ ਨਾ, ਜੋ ਉਹਨੂੰ ਠੀਕ ਲੱਗਦਾ ਉਹ ਆਪਦੀ ਮਨਮਰਜ਼ੀ ਕਰਦਾ ਸੀ। ਬਸ ਉਹ ਆਪਦੀਆਂ ਮਨਮਰਜ਼ੀਆਂ, ਮੈਂ ਤੁਹਾਨੂੰ ਦੱਸਦਾ, ਜਿਹੜਾ ਚਹੇਤਾ ਚਹੇਤੇ ਦੀ ਗੱਲ ਸੁਣਦਾ ਸੀ, ਹੋਰ ਕਿਸੇ ਦੀ ਗੱਲ ਨਹੀਂ ਸੁਣਦਾ। ਉਹਨੇ ਇਹ ਇਹ ਨਹੀਂ ਵੇਖਣਾ ਕਿ ਫਾਇਦਾ ਨੁਕਸਾਨ ਨਹੀਂ ਹੁੰਦਾ। ਜੇ ਉਹ ਐਡਾ ਸਿਆਣਾ ਹੋਵੇ ਤੇ ਅੱਜ ਜਿਹੜੇ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਨੇ ਜਾਂ ਮੈਨੇਜਰ ਨੇ ਜਾਂ ਪ੍ਰਬੰਧ ਚਲਾ ਰਹੇ ਨੇ, ਮੈਂ ਤਾਂ ਅੱਗੇ ਵੀ ਡੋਪ ਟੈਸਟ ਦੀ ਬੜੀ ਯਾਰ ਫਿਰ ਉਹ ਟਰੋਲ ਜੇ ਬਣ ਜਾਂਦੇ ਯਾਰ ਜੇ ਮੈਂ ਡੋਪ ਟੈਸਟ ਦੀ ਗੱਲ ਕਰਦਾ। ਸੋ ਇਸ ਕਰਕੇ ਮੈਂ ਹੁਣ ਉਹ ਗੱਲ ਨਹੀਂ ਬਾਰ-ਬਾਰ ਕਹਿਣੀ ਚਾਹੁੰਦਾ ਕਿ ਉਹਨਾਂ ਵੱਲੇ ਵੇਖ ਕੇ ਕੋਈ ਪੰਜਾਬੀ ਦੇ ਕਹੇ ਝੋਨੇ ਵਾਲਾ ਪਿੰਡ ਪਰਾਲੀਆਂ ਦਿਸ ਪੈਂਦਾ। ਸੋ ਇਸ ਕਰਕੇ ਮੈਂ ਹੁਣ ਕੀ ਕਵਾਂ, ਤਾਂ ਮੈਨੂੰ ਹੁਣ ਸਜ਼ਾ ਹੀ ਮਿਲ ਗਈ ਤੇ ਮੈਂ ਉਹਨੂੰ ਬਾਰ-ਬਾਰ ਕੀ ਕਵਾਂ।
ਹੂੰ ਕੀ ਲੱਗਦਾ ਹੁਣ ਧਾਮੀ ਸਾਹਿਬ ਦਾ ਅਸਤੀਫਾ ਜਿਹੜਾ ਐਕਸੈਪਟ ਕੀਤੀ ਜਾਊਗਾ ਕਮੇਟੀ ਦੇ ਵੱਲੋਂ?
ਹੁਣ ਇਹ ਗੱਲ ਦਾ ਤਾਂ ਨਹੀਂ ਪਤਾ, ਵੈਸੇ ਤਾਂ ਕਰਨਾ ਬਣਦਾ ਇਹੋ ਜਿਹੇ ਬੰਦੇ ਦਾ, ਕਿਉਂਕਿ ਬੜੇ ਕਾਬਲ ਬੰਦੇ ਸਾਡੇ ਕੋਲ ਹੋਰ ਵੀ ਹੈਗੇ ਨੇ ਜਿਹੜੇ ਸਾਡੇ ਸਤਿਕਾਰਯੋਗ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਬੜੇ ਕਾਬਲ ਬੰਦੇ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਚਲਾ ਸਕਦੇ ਨੇ।
ਹੂੰ ਹੂੰ
ਔਰ ਅੱਜ ਬਹੁਤ ਵੱਡਾ ਨੁਕਸਾਨ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੋ ਚੁੱਕਾ ਵਾ, ਔਰ ਇਹਨੂੰ ਸਾਂਭਣ ਵਾਸਤੇ ਥੋੜ੍ਹਾ ਟਾਈਮ ਲੱਗੂਗਾ, ਪਰ ਜੇ ਕੋਈ ਕਾਬਲ ਬੰਦਾ ਆ ਕੇ ਜ਼ਰੂਰ ਸਮਝੂ। ਵੇਖੋ, ਸਾਡੇ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਪ੍ਰਧਾਨ ਆਏ ਨੇ, ਬੜਾ ਵਧੀਆ ਉਹਨਾਂ ਵਰਕਰ ਨੂੰ ਵਰਕਰ ਦੀ ਥਾਂ ਤੇ ਰੱਖਿਆ ਤੇ ਅਫਸਰ ਨੂੰ ਅਫਸਰ ਦੀ ਥਾਂ ਤੇ ਰੱਖਿਆ। ਇਹਨਾਂ ਦੇ ਵਰਕਰ ਹੀ ਮਾਰ ਕੇ ਰੱਖਤਾ ਸੀਗੇ,
ਹੂੰ ਪਰ ਤੁਸੀਂ ਵੱਡੇ ਜੀ ਜੀ ਜੀ
ਅਫ ਅਫਸਰਾਂ ਦੀ ਸੁਣਦਾ ਰਿਹਾ ਤੇ ਜਿਹੜੇ ਅਫਸਰ ਸੀਗੇ ਉਹ ਤੁਸੀਂ ਵੇਖਿਆ ਹੀ ਆ, ਉਹਦੇ ਵਿਚਾਰੇ ਕਈ ਯਾਰ ਮੇਜ਼ ਤੇ ਧੌਣ ਸੁੱਟ ਕੇ ਸੁੱਤੇ ਹੁੰਦੇ, ਪਤਾ ਨਹੀਂ ਕੀ ਉਹਨਾਂ ਨੂੰ ਕੋਈ ਪ੍ਰੋਬਲਮ ਆ ਜਾਂਦੀ, ਕੋਈ ਸ਼ੂਗਰ ਸ਼ੱਕਰ ਵੱਧ ਘੱਟ ਜਾਂਦੀ ਹੈ।
ਤੁਸੀਂ ਵੱਡੇ ਇਲਜ਼ਾਮ ਲਗਾ ਰਹੇ ਹੋ ਸਵਿੰ ਹਰਜਿੰਦਰ ਸਿੰਘ ਧਾਮੀ ਹੋਣਾਂ ਦਾ ਕਿ ਅਕਾਲੀ ਦਲ ਦਾ ਬੇੜਾ ਬਹਾਤਾ, ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਕਾਫੀ ਡਾਊਨ ਚਲੀ ਗਈ। ਕਿ ਹੁਣ ਧਾਮੀ ਸਾਹਿਬ ਦਾ ਜੇ ਅਸਤੀਫਾ ਜਿਹੜਾ ਐਕਸੈਪਟ ਕੀਤਾ ਜਾਂਦਾ, ਅਕਾਲੀ ਦਲ 'ਚ ਸੁਧਾਰ ਆ ਸਕਦਾ, ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸੁਧਾਰ ਆ ਸਕਦਾ?
ਨਹੀਂ, ਮੈਂ ਇਲਜ਼ਾਮ ਨਹੀਂ ਲਾ ਰਿਹਾ, ਇਹ ਤਾਂ ਜੱਗ ਜ਼ਾਹਰ ਗੱਲਾਂ ਵਾ। ਇਲਜ਼ਾਮ ਹੁੰਦੇ ਇੱਕ ਜਿਹੜੀ ਮਤਲਬ ਐਵੇਂ ਕਿਸੇ ਲੋਕਾਂ ਨੂੰ ਨਾ ਪਤਾ ਹੋਵੇ ਤੇ ਮੈਂ ਕਹਿ ਦੇਵਾਂ ਕਿ ਮੈਨੂੰ ਪਤਾ ਵਾ, ਲੋਕਾਂ ਨੂੰ ਨਹੀਂ ਪਤਾ। ਉਹ ਇਹ ਸਾਰੀਆਂ ਜੱਗ ਜ਼ਾਹਰ ਲੋਕਾਂ ਨੂੰ ਕੱਲਿਆਂ ਕੱਲਿਆਂ ਨੂੰ ਪਤਾ ਵਾ। ਸੋ ਵੇਖੋ, ਮੈਂ ਵੇਖਦਾ ਸੀਗਾ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਸਾਡੇ ਬਜ਼ੁਰਗ ਸਾਨੂੰ ਦੱਸਦੇ ਹੁੰਦੇ ਆ, ਚਲੋ ਅਸੀਂ ਵੀ ਉਸ ਸਾਡੇ ਉਸ ਸੰਭਾਲ 'ਚ ਰਹੇ ਹਾਂ, ਸਾਨੂੰ ਸਾਰੀ ਸੰਭਾਲ। ਉਹ ਕਦੇ ਗੱਲ ਦਿੱਲੀ ਕਰਦੇ ਤੇ ਦਿੱਲੀ ਕੰਬਦੀ ਹੁੰਦੀ ਸੀ ਜਥੇਦਾਰ ਗੁਰਚਰਨ ਸਿੰਘ ਟੌਹੜੇ ਤੋਂ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਿਹੜਾ ਵਾ, ਉਹਦੇ ਕੋਲ ਬਹੁਤ ਵੱਡੀ ਪਾਵਰ ਹੁੰਦੀ ਆ।
ਤੇ ਧਾਮੀ ਸਾਹਿਬ ਨੂੰ ਡੀਸੀ ਨਾਲ ਗਿਆ ਮਿਲੇ ਤੇ ਪੱਲੇ ਕੀ ਰਹਿ ਜਾਂਦਾ? ਕਿਉਂ ਇੱਥੋਂ ਤੱਕ ਗ੍ਰਾਫ ਡਾਊਨ ਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ? ਇਹਨਾਂ ਦਾ ਕਰਕੇ, ਇਹਨਾਂ ਦੀਆਂ ਚਾਪਲੂਸੀਆਂ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਹ ਕਿੱਡੇ ਕੁ ਸਿਆਣੇ ਆ, ਇਹਨਾਂ ਦੇ ਬੇੜਾ ਬਹਾਤਾ, ਇਹਨਾਂ ਆਪਦਾ ਬੇੜਾ ਬਹਾ ਲਿਆ, ਇਹ ਕਿਸੇ ਨੂੰ ਕੀ ਕਿੱਥੋਂ ਲੈ ਕੇ ਚੱਲ ਪੈਣਗੇ।
ਮੇਰਾ ਸਵਾਲ ਸੀ ਤੁਹਾਨੂੰ ਕਿ ਹੁਣ ਲੱਗਦਾ ਹੈ ਕਿ ਧਾਮੀ ਸਾਹਿਬ ਤੋਂ ਬਾਅਦ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਾਂ ਫਿਰ ਅਕਾਲੀ ਦਲ ਦਾ ਗ੍ਰਾਫ ਜਿਹੜਾ ਉੱਪਰ ਆ ਜਾਏਗਾ?
ਆ ਸਕਦਾ ਜੀ, ਆ ਸਕਦਾ। ਕਾਬਲ ਬੰਦੇ ਕਾਬਲ ਬੰਦੇ ਲਾਉਣ ਨਾ, ਚੰਗੇ ਬੰਦੇ ਹੈਗੇ ਆ, ਬਹੁਤ ਬਹੁਤ ਚੰਗੇ ਬੰਦੇ ਹੈਗੇ ਆ, ਪਰ ਜਿਹੜਾ ਚੰਗਾ ਬੰਦਾ ਉਹਨੂੰ ਆਪਾਂ ਚੁੱਕ ਕੇ ਪਿੱਛੇ ਕਰ ਦਿੰਦੇ।
ਕਿਸ ਤਰੀਕੇ?
ਹੁਣ ਅਕਾਲੀ ਦਲ ਵਾਲੇ ਵੀ ਤੇ ਉਹੀ ਗੱਲ ਵੇਂਹਦੇ ਆ ਕਿ ਜਿਹੜਾ ਗੋਡੀ ਹੱਥ ਲਾਉਂਦਾ ਉਹਨੂੰ ਚੁੱਕ ਕੇ ਪ੍ਰਧਾਨ ਬਣਾ ਦਿੰਦੇ। ਹੁਣ ਕਰੀਏ ਕੀ, ਬੜਾ ਸਿਆਪਾ ਪਿਆ ਇੱਥੇ ਤੇ। ਚਲੋ ਅਸੀਂ ਤਾਂ ਖੈਰ ਹੁਣ ਛੱਡ ਹੀ ਦਿੱਤਾ, ਹੁਣ ਤੇ ਹੀ ਬਾਹਲਾ ਸਾਨੂੰ ਇਸ ਗੱਲ ਦਾ ਹੈ ਨਹੀਂ। ਪਹਿਲਾਂ ਦੁੱਖ ਹੁੰਦਾ ਹੁੰਦਾ ਕਿ ਯਾਰ ਵੇਖੋ, ਹਰ ਬੰਦੇ ਨੂੰ ਹੁੰਦਾ ਕਿ ਜਿਹੜਾ ਬੰਦਾ ਜਿਹੜੀ ਪਾਰਟੀ 'ਚ ਹੋਵੇ ਨਾ, ਜਦੋਂ ਉਹਦਾ ਨੁਕਸਾਨ ਹੋਵੇ ਉਹਨੂੰ ਮਹਿਸੂਸ ਹੁੰਦਾ ਕਿ ਯਾਰ ਆਪਾਂ ਸਾਰੀ ਦਿਹਾੜੀ ਪਾਰਟੀ ਲਈ ਕੰਮ ਕਰਦੇ ਹਾਂ ਤੇ ਆਹ ਕੁਛ ਕੁ ਬੰਦੇ ਜਿਹੜੇ ਸਾਡੀ ਪਾਰਟੀ ਦਾ ਨੁਕਸਾਨ ਕਰਦੇ ਆ। ਔਰ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨ ਵਾਲੇ ਤਿੰਨ ਚਾਰ ਬੰਦੇ ਜੇ ਹੋਰ ਵੀ ਹੈਗੇ ਆ, ਜਿਹਦੇ ਤੋਂ ਇਕੱਲਾ ਤਲਬੀਰ ਸਿੰਘ ਨਹੀਂ ਕਹਿੰਦਾ, ਸਾਰਾ ਪੰਜਾਬ ਕਹਿੰਦਾ ਕਿ ਇਹਨਾਂ ਬੰਦਿਆਂ ਨੂੰ ਸਾਈਡ ਤੇ ਕਰੋ, ਇਹਨਾਂ ਬੰਦਿਆਂ ਨੂੰ ਸਾਈਡ ਤੇ ਕਰੋ ਜੇ ਅਕਾਲੀ ਦਲ ਬਚਾਉਣਾ। ਵੇਖੋ, ਮੇਰਾ ਡਾਕਟਰ ਏਪੀ ਨਾਲ ਪੇਚਾ ਪੈ ਗਿਆ, ਮੈਂ ਕਿਹਨੂੰ ਕਿਹਨੂੰ ਕਹਿ ਸਕਦਾ ਉਸ ਵੇਲੇ? ਵੈਸੇ ਅੱਜ ਜੋ ਮਰਜ਼ੀ ਆ, ਮੈਂ ਚੰਦੂ ਮਾਜਰਾ ਸਾਹਿਬ ਨੂੰ ਵੀ ਉਦੋਂ ਕਹਿੰਦਾ ਰਿਹਾ ਕਿ ਤੁਸੀਂ ਆ ਵੇਖੋ ਜੀ। ਵੈਸੇ ਉਹ ਮੈਨੂੰ ਕਹਿੰਦੇ ਹੁੰਦੇ ਕਿ ਤਲਬੀਰ ਅਸੀਂ ਕੀ ਕਰੀਏ, ਸਾਡੀ ਨਹੀਂ ਕੋਈ ਸੁਣਦਾ। ਉਹ ਵੀ ਮੈਨੂੰ ਜ਼ਿਆਦਾ ਤਾਈਂ ਅੱਕੇ ਸੜਿਆ ਸਾਈਡ ਤੇ ਹੋ ਗਿਆ। ਆ ਡਾਕਟਰ ਚੀਮਾ ਜੀ ਹੈਂ, ਇਹਨਾਂ ਨੂੰ ਮੈਂ ਕਹਿਣਾ, ਆਪਣਾ ਗਰੇਵਾਲ ਸਾਹਿਬ ਨੂੰ ਕਹਿਣਾ, ਤੇ ਗਰੇਵਾਲ ਸਾਹਿਬ ਨੇ ਕਹਿਣਾ ਕਿ ਯਾਰ ਮੇਰਾ ਤੇ ਆਪਦਾ ਉੱਥੇ ਛੋਟਾ ਭਰਾ ਖਰੇ ਮੈਂਬਰ ਆ ਵਿੱਚ ਹੋਣਾ ਵਾ ਸ਼ਾਇਦ, ਮੈਂ ਤੇ ਨਹੀਂ, ਮੈਨੂੰ ਨਹੀਂ ਪਤਾ, ਸਾਡੀ ਤੇ ਭਰਾਵਾ ਕੋਈ ਨਹੀਂ ਇੱਥੇ ਸੁਣਦਾ। ਤੇ ਆਪਾਂ ਫਿਰ ਕਾਹਦੀਆਂ ਯਾਰ ਸਵੇਰੇ ਵੇਲੇ ਨਾਲ ਪੱਗਾਂ ਬੰਨ੍ਹ ਕੇ ਤੁਰ ਪੈਂਦੇ ਆ ਲੋਕਾਂ ਦੇ ਵਿੱਚ, ਜੇ ਸਾਡੀ ਕੋਈ ਗੱਲ ਪਾਰਟੀ 'ਚ ਹੀ ਨਹੀਂ ਸੁਣਦਾ ਤੇ ਫਿਰ ਕਾਹਦੀ ਗੱਲ ਆ ਸਾਡੀ? ਸੋ ਇਸ ਕਰਕੇ ਜਾਇਜ਼ ਕੰਮ ਦੀ ਸੁਣਵਾਈ ਜਿਹੜੀ ਕੋਈ ਵੀ ਪਾਰਟੀ ਉਹ 'ਚ ਹੋਣੀ ਚਾਹੀਦੀ ਆ ਬੰਦੇ ਦੀ। ਠੀਕ ਹੈ, ਕਿਸੇ ਵੇਲੇ ਮੇਰੇ ਤੋਂ ਵੀ ਕੋਈ ਗਲਤੀਆਂ ਹੋ ਜਾਂਦੀਆਂ, ਕਮੀਆਂ ਪੇਸ਼ੀਆਂ ਰਹਿ ਜਾਂਦੀਆਂ, ਮੈਂ ਮੈਂ ਕੋਈ ਜਾਂ ਹੋਰ ਵੀ ਸਾਡੇ ਭੈਣ ਭਰਾਵਾਂ ਤੋਂ ਰਹਿ ਜਾਂਦੀਆਂ, ਕੋਈ ਬੰਦਾ ਜਿਹੜਾ ਉਹ ਸਰਬ ਕਲਾ ਸੰਪੂਰਨ ਨਹੀਂ ਹੁੰਦਾ, ਕਮੀਆਂ ਪੇਸ਼ੀਆਂ ਜ਼ਰੂਰ ਆ ਜਾਂਦੀਆਂ ਉਹਨਾਂ ਕੋਲੋਂ। ਪਰ ਇੱਕ ਸਹੀ ਕੰਮਾਂ ਤੋਂ ਜਿਹੜੇ ਏਡੇ ਏਡੇ ਸੀਨੀਅਰ ਲੀਡਰ ਜਿਹੜੇ ਮੁੱਖ ਫੇਰ ਜਾਂਦੇ ਆ, ਉਹਨਾਂ ਗੱਲਾਂ ਦਾ ਕਰਕੇ ਸਾਡਾ ਜਿਹੜਾ ਗ੍ਰਾਫ ਸ਼੍ਰੋਮਣੀ ਅਕਾਲੀ ਦਲ ਦਾ ਡਾਊਨ ਹੋਇਆ।
ਜਥੇਦਾਰ ਸਾਹਿਬ ਦੀ ਇੱਕ ਵਾਰੀ ਫਿਰ ਮੈਂ ਦੁਬਾਰਾ ਗੱਲ ਕਰਾਂਗਾ ਕਿ ਜਥੇਦਾਰ ਸਾਹਿਬ ਤੇ ਸਵਾਲ ਕਾਫੀ ਚੁੱਕੇ ਗਏ ਸੀ ਕਿ ਤੁਸੀਂ ਬੀਜੇਪੀ ਦੇ ਲੀਡਰਾਂ ਨੂੰ ਮਿਲਦੇ ਹੋ, ਮਨਜਿੰਦਰ ਸਿੰਘ ਸਿਰਸੇ ਨੂੰ ਮਿਲ ਲਿਆ ਜਾਂ ਹੋਰ ਆਗੂਆਂ ਨੂੰ ਮਿਲ ਲਿਆ, ਅਮਿਤ ਸ਼ਾਹ ਜੀ ਨੂੰ ਮਿਲ ਲਿਆ। ਇੱਕ ਜਥੇਦਾਰ, ਇਹ ਜਿਹੇ ਇੱਕ ਜਥੇਦਾਰ ਸਾਹਿਬ ਉਹ ਮਿਲ ਸਕਦੇ ਆ ਸਿਆਸੀ ਲੀਡਰਾਂ ਨੂੰ, ਕਿਵੇਂ ਹੋ ਸਕਦਾ?
ਹੰਡਰਡ ਪਰਸੈਂਟ ਹੰਡਰਡ ਪਰਸੈਂਟ ਮਿਲ ਸਕਦੇ ਆ ਜੀ, ਸਾਡੀ ਕੌਮ ਦਾ ਜਥੇਦਾਰ ਹੈ। ਜੇ ਦੂਜੀਆਂ ਪਾਰਟੀਆਂ ਦੇ ਸੀ ਐਮ ਸਾਹਿਬ ਜਾ ਕੇ ਮੋਦੀ ਸਾਹਿਬ ਨੂੰ ਮਿਲ ਸਕਦੇ ਆ, ਅਮਿਤ ਸ਼ਾਹ ਜੀ ਨੂੰ ਮਿਲ ਸਕਦੇ ਆ, ਨੱਡਾ ਸਾਹਿਬ ਨੂੰ ਮਿਲ ਸਕਦੇ ਆ ਜਾਂ ਹੋਰ ਸੀਨੀਅਰ ਲੀਡਰਸ਼ਿਪ ਨੂੰ ਮਿਲ ਸਕਦੇ ਸੈਂਟਰ ਦੀ ਨੂੰ, ਤੇ ਸਾਡੀ ਕੌਮ ਦਾ ਜਥੇਦਾਰ ਕਿਉਂ ਨਹੀਂ ਮਿਲ ਸਕਦਾ ਬਈ? ਕੌਮ ਦੀ ਗੱਲ ਕਰਨ ਵਾਸਤੇ ਕਿਸੇ ਨੂੰ ਮਿਲਣਾ, ਕਿਸੇ ਦੇ ਜੇ ਕੋਈ ਸਾਨੂੰ ਡਾਊਨ ਕਰਦਾ ਉਹਨੂੰ ਜਾ ਕੇ ਮਿਲ ਕੇ ਕਹਿ ਵੀ ਸਕਦੇ ਕਿ ਭਾਈ ਤੂੰ ਸਾਨੂੰ ਪ੍ਰੈਸ਼ਰਾਈਜ਼ ਕਰ ਰਿਹਾ, ਸਾਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ, ਅਸੀਂ ਦੱਬਣ ਵਾਲੇ ਨਹੀਂ, ਤੇ ਮਿਲਣਾ ਗਿਲਣਾ ਤੇ ਪੈਂਦਾ ਹੀ ਆ ਭਾਈ, ਫੋਨ ਤੇ ਗੱਲਾਂ ਕਰਨੀਆਂ ਪੈਂਦੀਆਂ। ਜਿਹਨੇ ਕੌਮ ਸਾਂਭ ਕੇ ਰੱਖਣੀ ਆ ਉਹਨੂੰ ਹਰ ਇੱਕ ਨਾਲ ਗੱਲ ਕਰਨੀ ਪੈਣੀ, ਕਿਉਂ ਨਾ ਕਰਨਗੇ ਜੀ ਜਥੇਦਾਰ ਸਾਹਿਬ ਗੱਲ? ਅੱਛਾ, ਜਿਹੜੇ ਬੰਦੇ ਕਹਿੰਦੇ ਆ ਯਾਰ ਅੱਜ ਕੌਣ ਕਹਿੰਦੇ ਆ? ਅਕਾਲੀ ਦਲ ਵਾਲੇ ਕਹਿੰਦੇ ਆ ਨਾ, ਤੇ ਕੀ ਗੱਲ ਅਕਾਲੀ ਦਲ ਦੀ ਭਾਈਵਾਲੀ ਨਹੀਂ ਰਹੀ ਬੀਜੇਪੀ ਨਾਲ? ਉਦੋਂ ਬੀਜੇਪੀ ਚੰਗੀ, ਅੱਜ ਬੀਜੇਪੀ ਮਾੜੀ ਹੋ ਗਈ ਆ।
ਚਲੋ ਮੈਂ ਵੈਸੇ ਬਾਦਲ ਸਾਹਿਬ ਦੀ ਰਿਸਪੈਕਟ ਕਰਦਾ, ਠੀਕ ਹੈ ਬੰਦੇ ਯਾਰ, ਉਹਨਾਂ ਦੀ ਬੇਟੀ ਦੀ ਮੈਰਿਜ ਹੋਈ ਹੈ, ਸਾਡੀ ਧੀ ਦੀ ਮੈਰਿਜ ਹੋਈ ਹੈ, ਸਾਰੇ ਬੀਜੇਪੀ ਵਾਲੇ ਯਾਰ ਇੱਕ ਇਹ ਸਾਂਝਾ ਹੁੰਦੀਆਂ ਇੱਕ। ਉਹ ਤੇ ਫੇਰ ਕੌਮ ਦਾ ਜਥੇਦਾਰ ਸੀਗਾ ਸਾਡੀ ਤਾਂ, ਆਪਾਂ ਵੀ ਤਾਂ ਸੱਦੇ ਹੀ ਆ ਨਾ ਵਿਆਹ ਤੇ, ਸਾਰੇ ਕਿੰਨੇ ਆਏ ਉੱਥੇ।
ਉਹਨਾਂ ਦੀ ਬਿਕਰਮ ਸਿੰਘ ਮਜੀਠੀਆ ਹੋਣਾਂ ਦੀ ਭਾਣਜੀ ਦੇ ਵਿਆਹ ਦੀ ਗੱਲ ਕੀਤੀ ਆ, ਉੱਥੇ ਤੁਸੀਂ ਵੀ ਪਹੁੰਚੇ ਸੀ, ਕਾਫੀ ਲੀਡਰ ਪਹੁੰਚੇ ਸੀ। ਕੀ ਲੱਗਦਾ ਇਹ ਵਿਆਹ ਨੂੰ ਸਿਆਸਤ ਦੇ ਨਾਲ ਵੇਖਿਆ ਜਾ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਲਬੀਰ ਸਿੰਘ ਗਿੱਲ ਹੋਣਾਂ ਦੀਆਂ ਨਜ਼ਦੀਕੀਆਂ ਅਕਾਲੀ ਦਲ ਨੂੰ ਵੱਧ ਸਕਦੀਆਂ?
ਨਹੀਂ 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 ਇਹੋ ਜਿਹੀ ਕੋਈ ਗੱਲ ਨਹੀਂ। ਵੇਖੋ, ਇੱਕ ਸਮਾਜਿਕ ਰਿਸ਼ਤੇ ਹੁੰਦੇ ਆ ਸਾਡੇ, ਉਹ ਵੇਖੋ ਉਹਨਾਂ ਨੇ ਕਾਰਡ ਭੇਜਿਆ ਮੈਨੂੰ, ਉਹਨਾਂ ਕਿਹਾ ਤੇ ਮੈਂ ਗਿਆ। ਮੈਂ ਤਾਂ ਬਾਦਲ ਸਾਹਿਬ ਦਾ ਕਰਕੇ ਗਿਆ। ਬਾਦਲ ਸਾਹਿਬ ਨੇ ਮੈਨੂੰ ਫੋਨ ਕੀਤਾ, ਮੈਨੂੰ ਉਹਨਾਂ ਨੇ ਕਿਹਾ ਕਿ ਤਲਬੀਰ ਯਾਰ ਆਇਓ ਜ਼ਰੂਰ, ਬੇਟੀ ਦੀ ਮੈਰਿਜ ਹੈ। ਚਲੋ ਉਹ ਗੱਲ ਇਹ ਜਿਹੜੀ ਹੈ ਨਾ, ਧੀਆਂ ਜਿਹੜੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਬੱਚੇ ਜਿਹੜੇ ਸਾਰਿਆਂ ਦੇ ਸਾਂਝੇ ਹੁੰਦੇ ਆ, ਜਾਣਾ ਚਾਹੀਦਾ। ਵੇਖੋ ਇਹ ਇੱਕ ਵੱਖਰੀ ਗੱਲ ਹੈ, ਪੋਲੀਟਿਕਸ ਇੱਕ ਵੱਖਰੀ ਚੱਲਦੀ। ਬਾਕੀ ਤੁਸੀਂ ਮਜੀਠੀਆ ਸਾਹਿਬ ਦਾ ਨਾਂ ਲੈਂਦੇ, ਬਾਦਲ ਸਾਹਿਬ ਦੀ ਬੇਟੀ ਹੈ ਉਹ, ਭਾਂਜੀ ਆ, ਠੀਕ ਹੈ ਮਜੀਠੀਆ ਸਾਹਿਬ ਦੀ, ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਪਰ ਬੇਟੀ ਦੇ ਬਾਦਲ ਸਾਹਿਬ, ਸਾਨੂੰ ਤਾਂ ਬਾਦਲ ਸਾਹਿਬ ਦਾ ਭਰਾ ਸੱਦਾ ਆਇਆ, ਮਜੀਠੀਆ ਸਾਹਿਬ ਵੱਲੋਂ ਸੱਦਾ ਨਹੀਂ ਆਇਆ ਸਾਨੂੰ।
ਹੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਕਹਿੰਦੇ ਜੇ ਮੈਨੂੰ ਸੱਦਿਆ ਵੀ ਜਾਂਦਾ ਨਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਕਹਿੰਦੇ ਮੈਨੂੰ ਸੱਦਦੇ ਵੀ ਮੈਂ ਤਾਂ ਵੀ ਨਾ ਇਹੋ ਜਿਹੇ ਬੰਦਿਆਂ ਦੇ ਵਿਆਹ ਜਾਂਦਾ।
ਨਹੀਂ ਚਲੋ ਵੱਖਰੀ ਗੱਲ ਆ, ਜਾਣਾ ਨਹੀਂ ਜਾਣਾ ਵੱਖਰੀ ਗੱਲ ਆ, ਪਰ ਮੈਂ ਜੋ ਮਹਿਸੂਸ ਕਰਦਾ ਸੱਦਣਾ ਚਾਹੀਦਾ ਸੀ। ਸਾਡੀ ਯਾਰ ਸਟੇਟ ਦੇ ਸੀਐਮ ਸੀਗੇ, ਸੱਦਣਾ ਬਣਦਾ ਸੀਗਾ ਉਹਨਾਂ ਨੂੰ ਵਿਆਹ ਤੇ।
ਹੂੰ
ਪਰ ਵੱਡੇ ਮੈਨੂੰ ਲੱਗਦਾ ਕਿ ਜੇ ਬਾਦਲ ਸਾਹਿਬ ਸ਼ਾਇਦ ਪਤਾ ਨਹੀਂ ਕਿਉਂ ਰੁਕ ਗਏ ਆ, ਕੋਈ ਪ੍ਰੈਸ਼ਰ ਨਾ ਕਿਸੇ ਨੇ ਸੱਜੋ ਖੱਬਿਓਂ ਜ਼ਿਆਦਾ ਪਾਤਾ ਹੋਵੇ ਜਿੱਦਾਂ ਤੁਸੀਂ ਨਾਂ ਲੈਂਦੇ ਵੈਸੇ, ਨਹੀਂ ਤਾਂ ਉਹਨਾਂ ਤੇ ਮੈਨੂੰ ਲੱਗਦਾ ਸ਼ਾਇਦ ਸੱਦ ਲੈਣਾ ਸੀਗਾ। ਜਾਣਾ ਨਾ ਜਾਣਾ ਉਹ ਅਗਲੇ ਦੇ ਹੱਥ ਵਸ, ਪਰ ਸੱਦਣਾ ਬਣਦਾ ਇੱਕ ਸਟੇਟ ਦਾ ਸੀਐਮ ਯਾਰ, ਸੱਦਣਾ ਬਣਦਾ ਉਹਨਾਂ ਨੂੰ।
ਕੀ ਲੱਗਦਾ ਜਿਸ ਤਰ੍ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹ ਸਾਰਾ ਕੁਝ ਚੱਲ ਰਿਹਾ, ਉਹ ਕਿਤੇ ਨਾ ਕਿਤੇ ਸਿੱਖ ਪੰਥ ਨੂੰ ਵੀ ਉਹ ਢਾਹ ਲੱਗਣ ਦੀ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਵੀ ਢਾਹ ਲੱਗ ਸਕਦੀ ਹੈ?
ਆ ਜੇ ਇਹੋ ਹਾਲਾਤ ਰਹੇ ਫਿਰ ਲੱਗੂਗੀ।
ਹੂੰ
ਅੱਗੇ ਦਿੱਲੀ 'ਚ ਕੀ ਕੁਛ ਹੋ ਗਿਆ,
ਹੂੰ
ਬਹੁਤ ਵੱਡੀ ਢਾਹ ਲੱਗੂਗੀ ਸਾਨੂੰ। ਵੇਖੋ ਪਤਾ ਕੀ, ਅਸੀਂ ਨਾ ਆਪੋ ਆਪਣੀਆਂ ਡਫਲੀਆਂ ਵਜਾਉਣ ਲੱਗ ਪਏ ਹੁਣ।
ਹੂੰ
ਹੈ ਅਸੀਂ ਸਾਰੇ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਹਾਂ, ਸਾਰੇ ਸਿੱਖ ਵੀਰ ਨੇ। ਜਿੰਨਾ ਚਿਰ ਸਾਰੀਆਂ ਜਥੇਬੰਦੀਆਂ, ਸਾਰੇ ਭੈਣ ਭਰਾ ਸਿੱਖ ਬੁੱਧੀਜੀਵ ਇਕੱਠੇ ਨਾ ਹੋਏ, ਓਨਾ ਚਿਰ ਕੌਮ ਦਾ ਮੈਨੂੰ ਨਹੀਂ ਲੱਗਦਾ ਭਲਾ ਹੋਊਗਾ।
ਹੂੰ
ਅੱਜ ਦੀ ਤਰੀਕ 'ਚ ਹਰ ਏਜੰਸੀ ਦਾ, ਹਰ ਬੰਦੇ ਦਾ ਜ਼ੋਰ ਲੱਗਾ ਕਿ ਇਹਨਾਂ ਨੂੰ ਦੱਬ ਲਓ, ਕੌਮ ਮਾਰ ਲਓ, ਕੌਮ ਨੂੰ ਕੈਚ ਕਰ ਲਓ, ਕਿਉਂਕਿ ਉਹੀ ਇੱਕ ਕੌਮ ਜਿਹੜੀ ਕੈਚ ਨਹੀਂ ਹੁੰਦੀ ਕਿਸੇ ਤੋਂ।
ਹੂੰ
ਪਰ ਹੋਣੀ ਅਜੇ ਵੀ ਨਹੀਂ ਗਈ, ਪਰ ਜੋ ਸਾਡੇ ਹਾਲਾਤ ਆ, ਜੇ ਇੱਦਾਂ ਹੀ ਪਾਟੇ ਰਹੇ ਫਿਰ ਸਾਡਾ ਨੁਕਸਾਨ ਹੋ ਸਕਦਾ, ਫਿਰ ਨੁਕਸਾਨ ਹੋਊਗਾ।
ਕੀ ਹੁਣ ਤੁਹਾਨੂੰ ਲੱਗਦਾ ਕਿ ਜਥੇਦਾਰ ਸਾਹਿਬ ਨੂੰ ਉੱਥੇ ਦਮਦਮਾ ਸਾਹਿਬ ਦੇ ਵਿੱਚ ਬਤੌਰ ਜਥੇਦਾਰ ਰਹਿਣਾ ਚਾਹੀਦਾ? ਫਿਰ ਤੁਹਾਡੇ ਵਰਗੇ ਜਿਹੜੇ ਲੋਕ ਨੇ, ਸਿਆਸੀ ਲੀਡਰ ਨੇ, ਹੋਰ ਵੀ ਜਿਹੜੇ ਉਹਨਾਂ ਦੀ ਸਪੋਰਟ ਦੇ ਵਿੱਚ ਆ ਉਤਰ ਸਕਦੇ ਨੇ?
ਦੇਖੋ ਹੁਣ ਤੇ ਸ਼ਾਇਦ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ, ਪਰ ਮੈਂ ਤੇ ਜਥੇਦਾਰ ਸਾਹਿਬ ਮੈਨੂੰ ਮਿਲੇ ਸੀ ਇੱਕ ਵਾਰ ਕਿਤੇ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਨਹੀਂ ਤੁਹਾਨੂੰ ਛੱਡਣੀਆਂ ਚਾਹੀਦੀਆਂ ਸੋ ਉੱਥੇ ਰਹਿਣਾ ਚਾਹੀਦਾ ਵਾ। ਵੇਖੋ ਬੜੇ ਕਾਬਲੇ ਤਾਰੀਫ ਇਨਸਾਨ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਬਹੁਤ ਵਧੀਆ ਬੰਦੇ ਨੇ। ਸਾਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਆ।
ਹੂੰ
ਮੈਂ ਸਾਰੇ ਜਥੇਦਾਰ ਸਾਹਿਬਾਨ ਦਾ ਸਤਿਕਾਰ ਕਰਦਾ, ਜਿੰਨੇ ਵੀ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸਾਰਿਆਂ ਦਾ ਸਤਿਕਾਰ ਕਰਦਾ, ਪਰ ਜੋ ਕੁਆਲਿਟੀ ਗਿਆਨੀ ਹਰਪ੍ਰੀਤ ਸਿੰਘ ਦੇ ਵਿੱਚ ਆ, ਮੈਂ ਸਤਿਕਾਰ ਸਾਰਿਆਂ ਦਾ ਕਰਦਾ, ਸਾਰਿਆਂ 'ਚ ਕੁਆਲਿਟੀ ਆ, ਪਰ ਇਹਨਾਂ 'ਚ ਇੱਕ ਵੱਖਰੀ ਕੁਆਲਿਟੀ ਦੇ ਇਨਸਾਨ ਨੇ ਗਿਆਨੀ ਹਰਪ੍ਰੀਤ ਸਿੰਘ ਜੀ।
ਪਰ ਉਹਨਾਂ ਨੇ ਪਿਛਲੇ ਦਿਨ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਕਹਿੰਦੇ ਸੀ ਬਹੁਤ ਸਾਰੇ ਘੁਟਾਲੇ ਹੋਏ ਨੇ, ਬਹੁਤ ਸਾਰੀਆਂ ਸਰਾਵਾਂ ਦੇ ਵਿੱਚ ਬਹੁਤ ਸਾਰੀਆਂ ਘੁਟਾਲੇ ਹੋਏ ਨੇ, ਉਹਨਾਂ ਦੀ ਜਾਂਚ ਕਰਵਾਵੇ ਹਾਂ, ਜਾਂਚ ਕਿਉਂ ਨਹੀਂ ਕਰਵਾਉਂਦੇ?
ਕੋਈ ਦੋ ਰਿਹਾ
ਪਰ ਜਦੋਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਉਦੋਂ ਵੀ ਇਹ ਸਵਾਲ ਚੁੱਕ ਸਕਦੇ। ਕੀ ਤੁਹਾਨੂੰ ਲੱਗਦਾ ਫਿਰ ਕਿਸੇ ਦੇ ਅਧੀਨ ਸੀਗੇ?
ਨਹੀਂ। ਦੇਖੋ, ਪਤਾ ਕੀ ਆ, ਕਈ ਵਾਰ ਸਾਨੂੰ ਪਾਰਟੀ ਦੇ ਵਿੱਚ ਰਹਿ ਗਏ ਨਾ, ਕੰਨਾਂ ਤੋਂ ਬੋਲੇ ਤੇ ਅੱਖਾਂ ਤੋਂ ਅੰਨ੍ਹੇ ਹੋਣਾ ਪੈਂਦਾ।
ਪਾਰਟੀ ਕਿਹੜੀ ਜੀ?
ਮਤਲਬ ਜਿੱਦਾਂ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਿਹਾ ਵਾਂ, ਬਹੁਤ ਕੁਝ ਹੁੰਦਾ ਰਿਹਾ ਵਾ। ਮੈਂ ਵੀ ਕਈ ਵਾਰ ਮੇਰੇ ਤੇ ਉਹ ਵੱਲੇ ਦਾ ਤੇ ਤਾਂ ਜ਼ਿਆਦਾ ਮੁੱਦਾ ਬਣ ਜਾਂਦਾ ਰਿਹਾ ਨਾ, ਕਿਉਂਕਿ ਉੱਥੇ ਮਰੀਜ਼ਾਂ ਨਾਲ ਲੁੱਟ ਖਸੁੱਟ ਬੜੀ ਹੁੰਦੀ ਗਰੀਬ ਬੰਦੇ।
ਮੈਂ ਜਥੇਦਾਰ ਸਾਹਿਬ ਦੀ ਗੱਲ ਕਰ ਰਿਹਾ ਸੀਗਾ।
ਮੈਂ ਤੁਹਾਨੂੰ ਦੱਸਦਾ ਨਾ, ਮੈਂ ਜਥੇਦਾਰ ਸਾਹਿਬ ਤੇ ਆ ਰਿਹਾ, ਮੈਂ ਆਪ ਆਪ ਤੋਂ ਸ਼ੁਰੂ ਕਰਾਂ ਨਾ ਪਹਿਲਾਂ, ਕਿਸੇ ਨੂੰ ਕੋਈ ਚੰਗਾ ਮਾੜਾ ਕਹਿਣ ਤੋਂ ਪਹਿਲਾਂ ਬੰਦੇ ਨੂੰ ਆਪਦੀ ਗੱਲ ਕਰਨੀ ਚਾਹੀਦੀ। ਵੇਖੋ, ਮੈਂ ਉੱਥੇ ਬੁਰਾ ਬਣਿਆ, ਮੈਂ ਆਵਾਜ਼ ਚੁੱਕਦਾ ਰਿਹਾ। ਹੋਰ ਵੀ ਬਹੁਤ ਕੁਝ ਹੁੰਦਾ ਸੀ ਜਿਹਦੀ ਮੈਂ ਆਵਾਜ਼ ਨਹੀਂ ਸੀ ਚੁੱਕਦਾ। ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਕਈ ਵਾਰ ਅੱਖੀਂ ਵੇਖ ਕੇ ਅੰਨ੍ਹੇ ਹੋਣਾ ਪੈਂਦਾ ਸੀ, ਕੰਨੀ ਸੁਣ ਕੇ ਬੋਲਿਆ ਹੋਣਾ ਪੈਂਦਾ ਸੀ। ਸੋ ਇਸ ਕਰਕੇ ਕਈ ਗੱਲਾਂ ਹੁੰਦੀਆਂ ਵਾ ਜਿਨ੍ਹਾਂ ਨੂੰ ਸਾਨੂੰ ਕੀ ਉਹ ਪੰਜਾਬੀ ਦਾ ਇੱਕ ਲਫ਼ਜ਼ ਆ ਕਿ ਕੀ ਕਹਿੰਦੇ ਹੁੰਦੇ, ਝੱਗਾ ਚੁੱਕਿਆ ਆਪਦਾ ਢਿੱਡ ਨੰਗਾ ਹੁੰਦਾ। ਕਈ ਵਾਰ ਇਹੋ ਜਿਹੀਆਂ ਚੀਜ਼ਾਂ ਤੋਂ ਸਾਨੂੰ ਬਚਣਾ ਪੈਂਦਾ ਹੁੰਦਾ ਸੀ। ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਆ, ਜਦੋਂ ਉਹ ਸੀਗੇ ਜਥੇਦਾਰ ਸਾਹਿਬਾਨ ਉਦੋਂ ਉਹਨਾਂ ਮੁੱਦੇ ਨਹੀਂ ਚੁੱਕੇ। ਉਹ ਇਹੋ ਗੱਲ ਸੀ ਕਿ ਯਾਰ ਵਿੱਚ ਬਹਿ ਕੇ ਅਸੀਂ ਉਹਨਾਂ ਬੰਦਿਆਂ ਨੂੰ ਬੜਾ ਸਮਝਾਉਂਦੇ ਰਹੇ ਆ ਕਿ ਨਾ ਕਰੋ, ਨਾ ਕਰੋ, ਨਾ ਕਰੋ, ਨਾ ਕਰੋ, ਇਹ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆਉਣੀ ਆ। ਭਾਵੇਂ ਅੱਜ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਥਰੂ ਹੀ ਆ ਰਹੀਆਂ ਲੋਕਾਂ ਦੇ ਸਾਹਮਣੇ ਗੱਲਾਂ, ਸਹੀ ਆ ਇਹ ਬਿਲਕੁਲ। ਬਹੁਤ ਕੁਝ ਹੋਇਆ ਵਾਕਿਆ। ਅੱਜ ਸਾਰਾਗੜ੍ਹੀ ਨਿਵਾਸ ਦਾ ਤੁਸੀਂ ਚਾਈਨਾ ਤੋਂ ਉਹਦਾ ਸਾਰਾ ਫਰਨੀਚਰ ਆਇਆ ਜੀ, ਜਿਹੜੀ ਮੈਂ ਵੀ ਉਹਨਾਂ ਦੀ ਗੱਲ ਸੁਣੀ, ਉਹਨਾਂ ਨੇ ਕਿਹਾ ਲੋਕ ਲਿਆਂਦੇ, ਬੈੱਡ ਲਿਆਂਦੇ। ਯਾਰ ਤੁਸੀਂ ਜਾ ਕੇ ਵੇਖੋ ਉਸ ਤਰ੍ਹਾਂ ਦੇ ਹਾਲਾਤ। ਮੈਂ ਸਾਲ ਬਾਅਦ ਗਿਆ, ਉਹਦੀਆਂ ਛੱਤਾਂ ਲਮਕਣ ਦੀਆਂ, ਉਹਦੇ ਲੋਕ ਥੱਲੇ ਡਿੱਗੇ ਪਏ, ਉਹਦੇ ਸੋਫੇ ਸਾਫੇ ਜੇ ਸਾਰੇ ਖਿਲਰੇ ਪਏ, ਇੱਕ ਸਾਲ ਬਾਅਦ ਹੀ। ਤੇ ਮੇਰੇ ਨਾਲ ਕੌਣ ਸੀਗੇ? ਹੁਣ ਭਾਵੇਂ ਮੈਂ ਉਦੋਂ ਮੈਨੇਜਰ ਹੁੰਦੇ ਸੀਗੇ ਸੁਲੱਖਣ ਸਿੰਘ ਭੰਗਾਲੀ, ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ। ਮੈਂ ਯਾਰ ਬਹੁਤ ਸੋਹਣਾ ਉਸ ਟਾਈਮ ਦੀ ਬੜੀ ਸੋਹਣੀ ਸਾਡੇ ਐਡ ਬੜੀ ਚੱਲੀ ਕਿ ਸਾਡੀ ਸਰਾਂ ਬੜੀ ਸੋਹਣੀ, ਬਿਲਡਿੰਗ ਦੇਖ ਰੇਖ ਬੜੀ ਸੋਹਣੀ ਸੀ, ਅਸੀਂ ਵੇਖਣ ਚੱਲ ਗਏ, ਅਸੀਂ ਵੇਖ ਕੇ ਦੇਈਏ ਯਾਰ। ਤੇ ਜਦੋਂ ਮੈਂ ਉਹਨਾਂ ਨੂੰ ਕਿਹਾ ਕਿਹਾ ਕੀ ਕੁਝ ਬਣਿਆ, ਉਹਨਾਂ ਨੇ ਮੈਨੂੰ ਗੱਲ ਦੱਸੀ, ਪਰ ਫਿਰ ਮੈਂ ਬਾਅਦ 'ਚ ਉਹਦੇ ਬਾਰੇ ਸੱਜੇ ਖੱਬੇ ਸੱਜਣਾ ਮਿੱਤਰਾਂ ਨੂੰ, ਮੈਂਬਰਾਂ ਨੂੰ ਪੁੱਛਿਆ ਕਿ ਯਾਰ ਇੰਨੀ ਵਧੀਆ ਸਰਾਂ ਦੀ ਬਾਹਰੋਂ ਦੇਖ ਬਣਾਈ ਤੇ ਅੰਦਰ ਤੁਸੀਂ ਕੀ ਕੀਤਾ ਹੈਂ? ਇਹ ਤੇ ਇੰਨਾ ਵੱਡਾ ਬਿੱਲ, ਉਹਦਾ ਬਿੱਲ ਤੇ ਵੇਖੋ ਕਢਾ ਕੇ ਕਿਤੇ ਕੀ ਬਿੱਲ ਬਣਿਆ ਉਹਦਾ ਪਰ ਰੂਮ ਦਾ।
ਹੂੰ
ਉਸ ਹਿਸਾਬ ਨਾਲ ਉਹਦੀ ਜਗ੍ਹਾ ਸੋਫਾ ਵੇਖ ਲਓ, ਉਹਦੇ ਉਹਦੇ ਕਮਰਿਆਂ ਦੇ ਹਾਲਾਤ ਵੇਖ ਲਓ।
ਤੁਹਾਡਾ ਕਹਿਣ ਦਾ ਮਤਲਬ ਕਿ ਮਜਬੂਰੀ ਸੀ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ।
ਸ਼ਾਇਦ ਮਜਬੂਰੀ ਹੋਊਗੀ, ਉਦੋਂ ਨਹੀਂ ਬੋਲੇ, ਅੱਜ ਬੋਲੇ ਆ। ਅੱਜ ਤਾਂ ਬੋਲੇ ਆ ਕਿ ਉਹਨਾਂ ਨੂੰ ਵੀ ਬਾਹਰ ਕਰਤਾ ਤਾਂ ਉਹਨਾਂ ਨੇ ਫਿਰ ਵੇਖੋ ਭਾਈ ਹੁਣ ਤੇ ਦੱਸਾਂਗੇ ਹੀ ਫਿਰ, ਜੋ ਸਾਨੂੰ ਬੰਨੇ ਕਰੋਗੇ ਤਾਂ ਅਸੀਂ ਤਾਂ ਦੱਸਾਂਗੇ ਕੀ ਕੁਛ ਹੁੰਦਾ ਰਿਹਾ ਉੱਥੇ।
ਜਥੇਦਾਰ ਸਾਹਿਬ ਕਹਿੰਦੇ
ਔਰ ਇਹ ਮੈਂ ਚ ਕਹਿਣਾ ਕਿ ਉਹਦੀ ਵਾਕਿਆ ਜਾਂਚ ਹੋਣੀ ਚਾਹੀਦੀ ਚਾਹੀਦੀ ਆ, ਕਿਹੜੇ ਕਿਹੜੇ ਮੈਂਬਰ ਸੀਗੇ ਉਹਦੇ ਵਿੱਚ, ਚੈੱਕ ਤੇ ਕਰੋ ਯਾਰ, ਬੰਨ ਕੀ ਦਿਆ। ਬਹੁਤ ਵੱਡੀ ਘਪਲੇਬਾਜ਼ੀ ਹੁੰਦੀ ਆ। ਮੈਂ ਵੈਸੇ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦਾ, ਵਿਰਕ ਸਾਹਿਬ ਸਾਡੇ ਬਣੇ ਨੇ, ਸੀਨੀਅਰ ਮੀਤ ਪ੍ਰਧਾਨ ਬਣਾਇਆ ਉਹਨਾਂ ਉਹਨਾਂ ਨੂੰ ਲਾਇਆ ਕਿਉਂ?
ਜੇਕਰ ਮੰਨੇ ਨੇ ਕਈ ਗੱਲਾਂ ਸਾਂਝੀਆਂ ਕੀਤੀਆਂ ਹੈਗੀਆਂ ਅਸਲੀਅਤਾਂ।
ਉੱਥੇ ਜਥੇਦਾਰ ਸਾਹਿਬ ਵੱਲੋਂ ਕਿਹਾ ਕਿ ਅਕਾਲੀ ਦਲ ਨੂੰ ਕੋਈ ਨਵਾਂ ਫਰੰਟ ਤਿਆਰ ਕਰਨ ਦੀ ਲੋੜ ਹੈਗੀ ਇਸ ਟਾਈਮ ਤੇ, ਪਰ ਮੈਂ ਉੱਥੇ ਸਵਾਲ ਕੀਤਾ ਸੀ, ਮੈਂ ਕਿਹਾ ਇਹ ਵੀ ਅਕਾਲੀ ਦਲ ਤਾਂ ਸਿੱਖਾਂ ਨੇ ਤਿਆਰ ਕੀਤਾ ਸੀਗਾ ਸੰਨ ਉੱਨੀ ਸੌ ਵੀਹ ਦੇ ਵਿੱਚ, ਇਹ ਵੀ ਤਾਂ ਸਿੱਖਾਂ ਦਾ ਸੀ, ਇਹਨੂੰ ਪਿੱਛੇ ਕਰਨ ਦੀ ਕੀ ਲੋੜ ਹੈ, ਇਹਦੇ ਵਿੱਚ ਸੁਧਾਰ ਹੋ ਸਕਦਾ ਸੀਗਾ।
ਸੁਧਾਰ ਹੋ ਸਕਦਾ, ਮੈਂ ਕਹਿੰਦਾ ਹੋ ਸਕਦਾ, ਪਰ ਕੋਈ ਸੁਧਾਰ ਕਰਨ ਵਾਲੇ ਪਾਸੇ ਤੇ ਆਵੇ ਨਾ। ਅਸੀਂ ਜਿੱਦਾਂ 'ਚ ਨੁਕਸਾਨ ਕਰ ਲਿਆ ਪਾਰਟੀ ਦਾ, ਜਿੱਦਾਂ 'ਚ ਹੋਇਆ ਨੁਕਸਾਨ, ਉਸ ਮਤਲਬ ਜੇ ਸਿਆਣਪ ਨਾਲ ਚੱਲਦੇ ਨੁਕਸਾਨ ਨਹੀਂ ਹੋਣਾ ਪਾਰਟੀ ਦਾ। ਮਤਲਬ ਹਰ ਕੰਮ 'ਚ ਜਿੱਦ, ਤਲਬੀਰ ਨੇ ਫਲਾਣੇ ਬੰਦੇ ਦਾ ਮੁੱਦਾ ਚੁੱਕਾ, ਇਹਨੂੰ ਡਾਊਨ ਕਰ ਦਿਓ। ਰਵੀ ਕਰਨ ਨੇ ਫਲਾਣੀ ਗੱਲ ਕਰਤੀ, ਪਾਰਟੀ 'ਚੋਂ ਬਾਹਰ ਕੱਢ ਦਿਓ। ਟਿੱਕੇ ਨੇ ਫਲਾਣੀ ਗੱਲ ਕਰਤੀ, ਪਾਰਟੀ 'ਚੋਂ ਬਾਹਰ ਕੱਢ ਦਿਓ। ਬੋਨੀ ਨੇ ਫਲਾਣੀ ਗੱਲ ਕਰਤੀ, ਪਾਰਟੀ 'ਚੋਂ ਬਾਹਰ ਕੱਢ ਦਿਓ। ਯਾਰ ਇੱਦਾਂ ਪਾਰਟੀ ਕਿੱਦਾਂ ਬਚੂਗੀ? ਜਿਹੜੇ ਬੰਦੇ ਸਾਡੇ ਵਰਗੇ ਵਿਹਲੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਤੁਸੀਂ ਵੇਖ ਹੀ ਲਿਆ ਹੁਣ ਕਦੋਂ ਦੇ ਆਏ ਜੇ ਤੁਸੀਂ, ਕਿੰਨੇ ਵਜੇ ਦੇ ਆਏ ਜੇ? ਸਵਾ ਬਾਰਾਂ ਹੋ ਗਏ ਆ, ਨੌ ਵਜੇ ਦੀ ਗੱਲ ਆ। ਆਪਾਂ ਤਿੰਨ ਕੋਈ ਤਿੰਨ ਘੰਟੇ ਲਾਏ ਆ ਭੈਣ ਭਰਾਵਾਂ ਨਾਲ।
ਬਿਲਕੁਲ।
ਸਾਡੇ ਵਰਗੇ ਵਿਹਲੇ ਰੋਜ਼ ਅਸੀਂ ਦੋ ਤੋਂ ਤਿੰਨ ਘੰਟੇ ਪਿੰਡਾਂ ਨਾਲ ਭੈਣਾਂ ਭਰਾਵਾਂ ਨਾਲ ਲਾਈਏ। ਹੁਣ ਅਸੀਂ ਦੋ ਤਿੰਨ ਵਿਆਹ ਵੇਖਣੇ, ਉਹ ਤੋਂ ਬਾਅਦ ਜੇ ਬਠਿੰਡੇ ਜਾਣਾ, ਬਠਿੰਡੇ ਫਿਰ ਰਾਤ ਨੂੰ ਮੁੜਨਾ। ਸੋ ਅਸੀਂ ਸਾਰਾ ਸਾਰਾ ਦਿਨ ਪਾਰਟੀ ਲਈ ਕੰਮ ਕਰਦੇ ਹਾਂ ਤੇ ਉਹਨਾਂ ਬੰਦਿਆਂ ਨੂੰ ਪਾਰਟੀ ਬਾਹਰ ਦੇ ਰਸਤੇ ਵਿਖਾ ਦੇਵੇ ਤੇ ਫਿਰ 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 ਪਾਰਟੀ ਕਿੱਥੋਂ ਤਰੱਕੀ ਕਰੂਗੀ ਜੀ?
ਤੁਹਾਨੂੰ ਲੱਗਦਾ ਜੀ ਜੀ ਤੁਹਾਨੂੰ ਲੱਗਦਾ ਅਕਾਲੀ ਦਲ ਬਚਣਾ ਚਾਹੀਦਾ, ਪੰਜਾਬ ਦੀ ਖੇਤਰੀ ਪਾਰਟੀ ਹੈ, ਕਿਉਂਕਿ ਹਮੇਸ਼ਾ ਹੀ ਹਰ ਬੰਦਾ ਕਹਿੰਦਾ ਹੈ।
ਹੰਡਰਡ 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 ਪਰਸੈਂਟ ਬਚਣਾ ਚਾਹੀਦਾ ਅਕਾਲੀ ਦਲ। ਪੰਜਾਬ ਦੀ ਖੇਤਰੀ ਪਾਰਟੀ ਹੀ ਪੰਜਾਬ ਦਾ ਧਿਆਨ ਰੱਖ ਸਕਦੀ ਆ। ਔਰ ਵੱਡੀ ਗੱਲ ਆ, ਭਾਵੇਂ ਅੱਜ ਕਾਂਗਰਸ ਵੀ ਰਹੀ ਆ, ਅੱਜ ਆਮ ਆਦਮੀ ਪਾਰਟੀ ਆ, ਕੋਈ ਇਹਨਾਂ ਨੂੰ ਕਹਿੰਦੇ ਦਿੱਲੀਓਂ ਚੱਲਦੀ ਆ, ਕੋਈ ਕਹਿੰਦਾ ਕਾਂਗਰਸ ਦਿੱਲੀਓਂ ਚੱਲਦੀ ਆ। ਵੇਖੋ, ਜਿਹੜਾ ਪੰਜਾਬ ਦਾ ਬੰਦਾ ਚੀਫ ਮਿਨਿਸਟਰ ਬਣਿਆ ਹੁੰਦਾ ਨਾ, ਭਾਵੇਂ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਤੇ ਅੱਜ ਭਗਵੰਤ ਸਿੰਘ ਮਾਨ ਹੈ, ਬੰਦਾ ਪੰਜਾਬ ਬਾਰੇ ਸੋਚੂਗਾ, ਉਹਨੇ ਪੰਜਾਬ ਦੀ ਗੱਲ ਹੀ ਕਰਨੀ ਆ।
ਗਿੱਲ
ਭਗਵੰਤ ਮਾਨ ਨੇ ਕਦੀ ਕੋਈ ਫੰਡ ਸਾਡਾ ਦਿੱਲੀ ਤੇ ਨਹੀਂ ਦੇ ਦੇਣਾ, ਜਾ ਕੇ ਚੱਕ ਕੱਟ ਕੇ ਇੱਥੇ ਹੀ ਦੇਣੇ ਆ।
ਗਿੱਲ ਸਾਹਿਬ, ਤੁਹਾਡੀ ਵੀ ਜਿਹੜੀ ਸਿਆਸਤ ਹੈ ਅਕਾਲੀ ਦਲ ਤੋਂ ਸਟਾਰਟ ਹੋਈ ਸੀ, ਅੱਜ ਜਿੱਥੋਂ ਤੱਕ ਅਕਾਲੀ ਦਲ ਦਾ ਗ੍ਰਾਫ ਚੱਲ ਗਿਆ, ਦਿਲ ਦੇ ਵਿੱਚ ਦਰਦ ਹੁੰਦਾ ਹੈ ਕਿ
ਨਹੀਂ ਹੁੰਦਾ, ਮਹਿਸੂਸ ਹੁੰਦਾ। ਮੇਰੇ ਪਰਿਵਾਰ ਦੇ ਵਿੱਚ ਲੜਾਈ ਪੈਂਦੀ ਕਦੀ ਕਦੀ, ਅਜੇ ਵੀ ਮੇਰੇ ਫਾਦਰ ਸਾਹਿਬ ਬੜੇ ਪਾਸ਼ਕ ਨੇ ਅਕਾਲੀ ਦਲ ਦੇ ਹੈ ਆ, ਇਹ 'ਚ ਕੋਈ ਦੋ ਰਾਇ ਨਹੀਂ। ਬਟ ਅਕਾਲੀ ਦਲ ਦਾ ਮੈਂ ਤੁਹਾਨੂੰ ਯਾਰ ਇੱਕ ਗੱਲ ਹੋਰ ਦੱਸਾਂ, ਮੇਰਾ ਨਾ ਇੱਕ ਨਿੱਜੀ ਜੀ ਸਾਂਝ ਸੀ ਸੁਖਬੀਰ ਸਿੰਘ ਬਾਦਲ ਨਾਲ। ਮੈਂ ਤੁਹਾਨੂੰ ਸਿੱਧੀ ਜੀ ਗੱਲ ਆ, ਮਜੀਠੀਆ ਸਾਹਿਬ ਨਾਲ ਮੇਰਾ ਬਹੁਤ, ਮਜੀਠੀਆ ਤੋਂ ਬਾਅਦ ਕਿਹਦੇ ਨਾਲ ਹੀ ਮੇਰਾ, ਮੇਰੇ ਜੇ ਤੇ ਮਜੀਠੀਆ ਸਾਹਿਬ 'ਚ ਤਾਂ ਸੂਈ ਨਹੀਂ ਲੱਗਦੀ, ਪਰ ਉਹ ਕੋਈ ਕਾਨਾ ਫੂਸੀਆਂ ਨੇ ਸਾਡੇ 'ਚ ਇਹੋ ਜਿਹੀ ਤਰਾੜ ਪਾਈ, ਹੁਣ ਸਾਰੀ ਜ਼ਿੰਦਗੀ ਨਹੀਂ ਲਾਗੇ ਲੱਗ ਸਕਦੇ ਅਸੀਂ। ਕਿਉਂਕਿ ਮੈਂ ਵੀ ਬਰਦਾਸ਼ਤ ਬੜੇ ਕੀਤੀ, ਮੈਂ ਬਹੁਤ ਬਰਦਾਸ਼ਤ ਕੀਤਾ, ਬੜਾ ਕੁਝ ਮੈਂ ਸਰੀਰ 'ਤੇ ਝੱਲਿਆ, ਪਰ ਅਖੀਰ ਦੀ ਬਾਕੀ ਇੱਕੋ ਫੈਸਲਾ ਕੀਤਾ ਕਿ ਬਹੁਤ ਲੰਮੇ ਸਮੇਂ ਤੋਂ ਛੇ ਅੱਠ ਮਹੀਨੇ ਤੋਂ ਸੋਚਦੇ ਕਿ ਜੇ ਇਹਨੂੰ ਛੱਡਣਾ ਤਾਂ ਫਿਰ ਇਹਦੇ ਬਾਅਦ 'ਚ ਮੱਥੇ ਨਹੀਂ ਲੱਗਣਾ, ਇਹਦੇ ਮਤਲਬ ਲਾਗੇ ਨਹੀਂ, ਮਤਲਬ ਇਹਦੇ ਨਾਲ ਜੁੜਨਾ ਨਹੀਂ। ਇੰਨਾ ਮਨ 'ਚ ਦੁੱਖ ਹੈ ਤੇ ਅੱਜ ਵੀ ਹੈਗਾ ਵਾ, ਕਿਉਂਕਿ ਜਿਹੜੇ ਬੰਦੇ ਲਈ ਦਿਨ ਰਾਤ ਮਿਹਨਤ ਕੀਤੀ ਹੋਵੇ, ਜਿਹੜੇ ਬੰਦੇ ਲਈ ਇੰਨਾ ਕੰਮ ਕੀਤਾ ਹੋਵੇ, ਤੇ ਅੱਜ ਅਸੀਂ ਆਪਦੇ ਲਈ ਕਰਨ ਲੱਗ ਪਏ ਤੇ ਤੈਨੂੰ ਅਸੀਂ ਮਾੜੇ ਲੱਗਣ ਲੱਗ ਪਏ ਯਾਰ।
ਤੇ ਮੈਂ ਤੇ ਫਿਰ ਵੀ ਪਾਰਟੀ ਲਈ ਕਰਨ ਦਿਆਂ, ਮੈਂ ਕਿਹੜਾ ਕਿਸੇ ਲਈ ਕਰ ਲਿਆ। ਬਾਦਲ ਸਾਹਿਬ ਸਗੋਂ ਬੰਦੇ ਨੂੰ ਸ਼ਾਬਾਸ਼ ਦਿੰਦੇ ਆ ਕੰਮ ਦੀ ਕਿ ਬਈ ਤਕੜਾ ਹੋ, ਪਾਰਟੀ ਨੂੰ ਉੱਚਾ ਕਰੋ। ਇੱਥੇ ਨਹੀਂ ਕੋਈ ਗੱਲ ਹੈਗੀ ਜੀ। ਮਤਲਬ ਇਹ ਹੁਣ ਹੀ ਆ ਗਏ, ਜਿੰਨਾ ਚਿਰ ਮੈਂ ਮਜੀਠੇ 'ਚ ਕੰਮ ਕੀਤਾ ਉਦੋਂ ਤਾਂ ਮੈਂ ਵੀ ਬੜਾ ਚੰਗਾ, ਜਦੋਂ ਮੈਂ ਆਪਦੇ ਲਈ ਕਰ ਲਿਆ ਉਦੋਂ ਮੇਰੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰਤੀਆਂ।
ਤੁਹਾਨੂੰ ਲੱਗਦਾ ਹੁਣ ਧਾਮੀ ਸਾਹਿਬ ਨੇ ਜਿਵੇਂ ਅਸਤੀਫਾ ਦੇ ਦਿੱਤਾ ਤੇ ਹੁਣ ਗੁਰੂ ਰਾਮਦਾਸ ਹਸਪਤਾਲ ਦੇ ਉੱਤੇ ਵੀ ਸੁਧਾਰ ਆ ਸਕਦਾ?
ਇਹ ਨਹੀਂ ਆਉਣਾ ਯਾਰ, ਉੱਥੇ ਜਿੰਨਾ ਚਿਰ ਇੱਕ ਡਾਕਟਰ ਬੈਠਾ ਓਨਾ ਚਿਰ ਨਹੀਂ ਆਉਣਾ, ਉਹ ਬੜਾ ਤੇਜ਼ ਆ ਬੰਦਾ।
ਫਿਰ ਕਿੰਨੇ ਕੁ ਲੋਕ ਨੇ ਇਸ ਪੂਰੇ ਮਾਮਲੇ ਦੇ ਵਿੱਚ?
ਜੋ ਗਲਬਾ ਜਿਹਾ ਉੱਥੇ ਇਕੱਠਾ ਹੋਇਆ ਨਾ, ਉਹਨੂੰ ਉੱਥੋਂ ਕੱਢਦਿਆਂ ਬੜਾ ਟਾਈਮ ਲੱਗਣਾ, ਤੇ ਇਸ ਕਰਕੇ ਉੱਥੇ ਸੁਧਾਰ ਨਹੀਂ ਹੋ ਸਕਦਾ। ਜਿਹੜਾ ਇੱਕ ਰੁੱਖ ਦੀਆਂ ਜਦੋਂ ਜੜ੍ਹਾਂ ਡੂੰਘੀਆਂ ਚੱਲ ਜਾਣ, ਉਹਨੂੰ ਪੁੱਟਦਿਆਂ ਟਾਈਮ ਲੱਗਦਾ।
ਹੂੰ
ਇਹ ਜਿਹੜੇ ਬੈਠੇ ਅੱਜ ਦੇ ਬੈਠੇ ਪੱਚੀ ਪੱਚੀ ਸਾਲ ਹੋ ਗਏ ਇਹਨਾਂ ਨੂੰ, ਇਹਨਾਂ ਦੀਆਂ ਬੋਹੜਾਂ ਵਾਂਗੂ ਜੜ੍ਹਾਂ ਬੜੀਆਂ ਡੂੰਘੀਆਂ ਚੱਲ ਗਈਆਂ। ਤੇ
ਹੂੰ
ਸੋ ਇਸ ਕਰਕੇ ਉੱਥੇ ਹੁਣ ਸੁਧਾਰ ਹੋਣ ਦੇ ਨਾਂ ਦੀ ਹੋ ਸਕਦਾ ਬੜਾ ਸਟ੍ਰਿਕਟ ਬੰਦਾ ਆਵੇ, ਹਰ ਇੱਕ ਸਿਆਣੇ ਬੰਦੇ ਦੀ ਗੱਲ ਦੀ ਸੁਣਵਾਈ ਕੀਤੀ ਜਾਵੇ।
ਹੂੰ
ਅਫਸਰਸ਼ਾਹੀ ਨੂੰ ਸ਼ਾਬਾਸ਼ ਦਿਓ, ਕਈ ਬੰਦੇ ਬਹੁਤ ਕਾਬਲ ਹੈਗੇ ਆ ਸ਼੍ਰੋਮਣੀ ਗੁਰਦੁਆਰਾ, ਖੁੱਡੇ ਲਾਈਨ ਲੱਗੇ ਆ, ਚਾਪਲੂਸ ਅੱਗੇ ਲੱਗੇ ਆ।
ਹੂੰ
ਇਹ ਤੇ ਪੈਕਟਾਂ ਦੀ ਗੱਲ ਜੀ ਚੱਲਦੀ, ਪਤਾ ਨਹੀਂ ਕਿਹੜੇ ਪੈਕਟ, ਪੈਕਟ ਆ ਗਿਆ, ਪੈਕਟ ਚੱਲ ਗਿਆ, ਪੈਕਟ ਆ ਗਿਆ, ਪੈਕਟ, ਪੈਕਟਾਂ ਨੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਾਰਤਾ।
ਹੂੰ
ਸੋ ਇਸ ਕਰਕੇ ਮੇਰੇ ਕੋਲ ਇੱਕ ਦੋ ਸਬੂਤ ਵੀ ਹੈਗੇ, ਜੇ ਕੋਈ ਮੈਨੂੰ ਬੰਦਾ ਕਹੂਗਾ ਨਾ ਕੱਲ੍ਹ ਨੂੰ ਕਿ ਤੇਰੇ ਨਾਲ ਗੱਲ, ਮੈਂ ਮੈਂ ਚੱਕ ਕੇ ਅੱਗੇ ਰੱਖ ਦੇਣਾ ਪੈਕਟ ਤੇਰੀ ਜੇਬ 'ਚ ਵੀ ਪੈ ਜਾਂਦੇ ਸੀ।
ਹੂੰ
ਸੋ ਇਸ ਕਰਕੇ ਵੇਖੋ, ਇੱਥੇ ਪੈਕਟਾਂ ਦੀ ਰਾਜਨੀਤੀ ਨੇ ਬੜਾ ਨੁਕਸਾਨ ਕੀਤਾ ਸਾਡਾ ਸ਼੍ਰੋਮਣੀ ਕਮੇਟੀ 'ਚ। ਸਾਨੂੰ ਸੁਧਾਰ ਸ਼੍ਰੋਮਣੀ ਕਮੇਟੀ 'ਚ ਵੀ ਲਿਆਉਣਾ ਬੜਾ ਜ਼ਰੂਰੀ ਆ। ਵੇਖੋ, ਸਾਡੀ ਸਿੱਖਾਂ ਦੀ ਸਿਰਮੌਰ ਸੰਸਥਾ,
ਹੂੰ
ਜਦੋਂ ਧਾਮੀ ਸਾਹਿਬ ਬਣੇ ਸਾਨੂੰ ਸੀਗਾ ਕਿ ਜਿਹੜਾ ਪੜ੍ਹੇ ਲਿਖੇ ਐਡਵੋਕੇਟ ਨੇ ਵਧੀਆ ਕਰਨਗੇ, ਪਰ ਉਹ ਤੇ ਜ਼ਿਆਦਾ ਹੀ ਸਿਆਣਪ ਝਾੜ ਗਏ ਕਿ ਉਹ ਐਡਵੋਕੇਟ ਦੀ ਬਾਤ ਮੈਨੂੰ ਲੱਗਦਾ ਬਸ ਜੱਜ ਹੀ ਬਣ ਗਏ ਉੱਥੇ ਆ ਕੇ ਕਿ ਮੈਂ ਤਾਂ ਵਕੀਲ ਰਿਹਾ ਨਹੀਂ ਹੁੰਦਾ, ਮੈਂ ਜੱਜ ਹਾਂ, ਤੁਸੀਂ ਪਿੱਛੇ ਹਟ ਜਾਓ ਕਾਕਾ। ਹੁਣ
ਪਰ ਉਧਰ ਜਥੇਦਾਰ ਸਾਹਿਬ ਦਾ ਇਹ ਵੀ ਕਹਿਣਾ ਸੀ, ਕਹਿੰਦੇ ਕਿ ਸਿਆਸੀ ਅਕਸ ਬਚਾਉਣ ਦਾ ਕਰਕੇ ਜਿਹੜਾ ਮੈਨੂੰ ਸੂਬਾ ਮੁਕਤ ਕੀਤਾ ਤੇ ਧਾਮੀ ਸਾਹਿਬ ਦਾ ਅਸਤੀਫਾ ਜਿਹੜਾ ਉਹ ਸ਼ਾਇਦ ਪਿੱਛੋਂ ਹੀ ਬਣ ਕੇ ਸਾਰਾ ਕੁਝ ਆਇਆ, ਕੋਈ ਸਿਆਸੀ ਅਕਸ ਬਚਾਉਣ ਦਾ ਸਾਰਾ ਕੁਝ।
ਲੱਗਦਾ ਥੋੜ੍ਹਾ ਕੰਮ ਪਲੈਨਡ ਹੀ ਆ, ਪਲੈਨਡ ਕੰਮ ਹੈ। ਸੋ ਇਸ ਕਰਕੇ ਯਾਰ ਇਹ ਇਹ ਵੇਖੋ, ਜਿਹੜੀ ਵੀ ਚੀਜ਼ ਹੈ ਨਾ ਅੱਜ ਦੀ, ਉਹ ਹੁਣ ਇਹ ਬਾਦਲ ਸਾਹਿਬ ਦਾ ਵੇਲਾ ਨਹੀਂ ਹੈਗਾ ਕਿ ਅਜੀਤ ਅਖਬਾਰ ਪੜ੍ਹਿਆ ਤੇ ਪਤਾ ਲੱਗਣਾ ਹੈ ਕਿ ਕੱਲ੍ਹ ਕੀ ਹੋਇਆ।
ਹੂੰ
ਇੱਥੇ ਤੇ ਗੱਲ ਆਪਾਂ ਇੱਥੇ ਆ ਬੈਠੇ ਆ ਤਾਂ ਹੋਰ ਪੰਜਾਂ ਮਿੰਟਾਂ ਨੂੰ ਗੱਲ ਇਹ ਸਾਰੇ ਦੇਸ਼ 'ਚ ਫੈਲ ਜਾਣੀ ਹੈ। ਹੁਣ ਤੇ ਬੜਾ ਐਡਵਾਂਸ ਹੋ ਗਿਆ ਕੰਮ, ਹੁਣ ਉਹ ਗੱਲਾਂ ਨਹੀਂ ਰਹੀਆਂ। ਹੁਣ ਹਰ ਚੀਜ਼ ਤੁਸੀਂ ਜਿਹੜੀ ਮਨ 'ਚ ਸੋਚੀ ਵੀ ਉਹ ਵੀ ਲੋਕਾਂ 'ਚ ਬਾਹਰ ਚੱਲ ਜਾਂਦੀ ਕਿ ਇਹਨੇ ਫਲਾਣੇ ਦਿਨ ਨੂੰ ਆਹ ਗੱਲਾਂ ਦੇ ਇਹਦੇ ਅੰਦਰ ਦੀ ਚੱਲਣ ਦੇ ਜੇ ਨਹੀਂ ਇੱਦਾਂ ਕਰਨਾ ਜੇ। ਲੋਕ ਮੇਰਾ ਕਹਿ ਹੀ ਦਿੰਦੇ ਹੁੰਦੇ ਸੀ ਇਹ ਚੱਲ ਚੱਲਿਆ ਜੇ, ਭੱਜ ਚੱਲਿਆ ਜੇ, ਲੋਕਾਂ ਨੂੰ ਪਤਾ ਹੀ ਲੱਗ ਗਿਆ। ਮੈਂ ਕਦੀ ਕਿਸੇ ਨੂੰ ਦੱਸਦਾ ਹੋਰ ਵੀ ਅੱਜ ਵੀ ਤਰੀਕ 'ਚ ਕੱਲ੍ਹ ਸਾਡੇ ਆ ਦਿੱਲੀ ਦੀ ਮੁੱਖ ਮੰਤਰੀ ਬਣੇ ਨੇ ਤੇ ਉਹਨਾਂ ਦਾ ਦੋ ਤਿੰਨ ਘੰਟੇ ਪਹਿਲਾਂ ਪਤਾ ਰੌਲਾ ਰੱਪਾ ਪੈ ਗਿਆ ਸੀ।
ਬਿਲਕੁਲ।
ਸੋ ਇਸ ਕਰਕੇ ਉਹਨਾਂ ਨੇ ਜਾ ਕੇ ਬਾਅਦ 'ਚ ਦੱਸਿਆ ਤਾਂ ਲੋਕਾਂ ਨੂੰ ਪਹਿਲਾਂ ਪਤਾ ਲੱਗ ਗਿਆ। ਸੋ ਇਸ ਕਰਕੇ ਹਰ ਗੱਲ ਦਾ ਲੋਕਾਂ ਨੂੰ ਅੱਜ ਕੱਲ੍ਹ ਉਸੇ ਵੇਲੇ ਪਤਾ ਲੱਗ ਜਾਂਦਾ। ਹੁਣ ਤੁਸੀਂ ਜਿਹੋ ਜੇ ਅੰਦਰੋਂ ਨਾ ਉਹੋ ਜਿਹਾ ਤੁਹਾਨੂੰ ਬਾਹਰੋਂ ਵੀ ਹੋਣਾ ਪਊਗਾ। ਇਹ ਨਹੀਂ ਕਿ ਬਾਹਰੋਂ ਵਿਖਾਵਾ ਕੋਈ ਹੋ ਰਿਹਾ ਤੇ ਅੰਦਰੋਂ ਕੁਛ ਹੋ ਰਿਹਾ, ਉਹ ਗੱਲਾਂ ਨਹੀਂ ਹੁਣ ਚੱਲਣੀਆਂ ਜੇ।
ਸੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹਾਂ ਨਹੀਂ, thank you.
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤਲਬੀਰ ਸਿੰਘ ਗਿੱਲ, ਜਿਨ੍ਹਾਂ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਅਸਤੀਫੇ ਆਏ ਨੇ ਉਹਨੂੰ ਲੈ ਕੇ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਲਗਾਤਾਰ ਇਹ ਸਵਾਲ ਚੁੱਕੇ ਨੇ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿੱਥੇ ਸੁਧਾਰ ਕਰਨ ਦੀ ਲੋੜ ਹੈ, ਉੱਥੇ ਹੀ ਅਕਾਲੀ ਦਲ ਜਾਣੀ ਕਿ ਪੰਜਾਬ ਦੀ ਖੇਤਰੀ ਪਾਰਟੀ ਨੂੰ ਵੀ ਬਚਾਉਣ ਦੀ ਲੋੜ ਆ, ਕਿਉਂਕਿ ਪੰਜਾਬ ਦੇ ਹਿੱਤਾਂ ਦੀ ਗੱਲ ਹਮੇਸ਼ਾ ਹੀ ਪੰਜਾਬ ਦੇ ਲੋਕ ਕਰਦੇ ਨੇ।